ਆ ਸਾਧਾਂ ਨੇ ਡੇਰਿਆਂ ਦੇ ਵਿੱਚ ਗੰਦ ਪਾ ਛੱਡਿਆ ਆ।
ਅਸੀਂ ਜੀਰੇ ਪਹਿਲਾਂ ਗੁਰਦੁਆਰੇ 'ਚ ਰਹਿੰਦੇ ਸੀਗੇ। ਉੱਥੇ ਸਾਨੂੰ ਉਹਨਾਂ ਨੇ ਕਹਿਤਾ, ਕਹਿੰਦੇ ਤੁਸੀਂ ਚਲੇ ਜਾਓ, ਇੱਥੇ ਤੁਹਾਡੇ ਮਗਰ ਤਾਂ ਪੁਲਿਸ ਲੱਗੀ ਹੈ। ਕਹਿੰਦੇ ਉਹਨਾਂ ਨੂੰ ਵੀ ਫੋਨ ਲਾਤਾ ਮਨਪ੍ਰੀਤ ਨੇ ਗੁਰਦੁਆਰੇ 'ਚ।
ਕਿੱਡੀ ਕਮਾਲ ਦੀ ਗੱਲ, ਪੁਲਿਸ ਸਾਧ ਮਗਰ ਲੱਗਣੀ ਚਾਹੀਦੀ ਹੈ ਤੇ ਪੁਲਿਸ ਇਹਨਾਂ ਮਗਰ ਲੱਗੀ।
ਪੁਲਿਸ ਇਹਨਾਂ ਮਗਰ ਲੱਗੀ।
ਅਸੀਂ ਆਏ ਤੇ ਫਿਰ ਉਹ ਮੁੰਡੇ ਨੇ ਮੁੰਡੇ ਸਿਆਣ ਲਏ, ਕਹਿੰਦਾ ਇਹ ਤਾਂ ਉੱਥੋਂ ਆਏ ਮੰਮੀ ਆ।
ਅੱਛਾ, ਇਹ ਬਾਬੇ ਦੇ ਚੇਲੇ ਨੇ, ਮੁਲਾਜ਼ਮ ਨਹੀਂ?
ਹਾਂਜੀ, ਤੇ ਬਹੁਤ ਖਰਾਬ।
ਬੱਚੇ ਦੀ ਇੱਕ ਜ਼ਿੰਦਗੀ ਬਰਬਾਦ ਕਰਤੀ 9 ਸਾਲ ਦੇ ਬੱਚੇ ਦੀ। ਵੇਖੋ, ਅਜੇ ਵੀ ਉਹਦੇ ਮਨ ਦੇ ਵਿੱਚ ਖੌਫ ਏ ਵੀ ਇਹ ਦਰਿੰਦੇ ਕਿਤੇ ਫਿਰ ਆ ਕੇ ਮੇਰੇ ਤੇ ਜ਼ੁਲਮ ਨਾ ਕਰਨ।
ਵੇਖੋ, ਕਿਹੜੇ ਉਹਦੇ ਬੰਦੇ ਉਹਦਾ ਸਾਧ ਦੀਆਂ ਸਫਾਈਆਂ ਦੇ ਰਹੇ ਆ ਵੀ ਬਾਬਾ ਸਾਡਾ ਸੱਚਾ ਜੀ, ਬਾਬਾ ਸਾਡਾ ਸੱਚਾ ਹੈ। ਸਾਡਾ ਪੰਜਾਬ ਤੋਂ ਲੋਕਾਂ ਨੇ, ਵਿਦੇਸ਼ੀਆਂ ਦੇ ਲੋਕਾਂ ਨੇ ਬੱਚੇ ਛੁਡਾ ਕੇ ਲਿਆਂਦਾ ਸੀ, ਤਾਂ ਅੱਜ ਸਾਡੇ ਇੱਕ ਪੰਜਾਬ ਦੇ ਬੱਚੇ ਨਾਲ, ਗਰੀਬ ਦੇ ਬੱਚੇ ਨਾਲ, ਇੱਕ ਦਲਿਤ ਦੇ ਬੱਚੇ ਨਾਲ ਧੱਕਾ ਹੋਇਆ ਹੈ।
ਇੱਕ ਤਰੀਕੇ ਨਾਲ ਬੱਚਾ ਹੱਲੇ ਮਰਨਾਊ ਪਿਆ, ਸਾਧ ਗ੍ਰਿਫਤਾਰ ਨਹੀਂ ਹੋਇਆ ਤੇ ਰਾਜੀਨਾਮੇ ਦੀ ਏਡੀ ਕਿਹੜੀ ਅੱਗ ਲੱਗੀ ਆ?
2, 4, 5 ਲੱਖ ਰੁਪਈਆ ਚਾਹੀਦਾ ਹੈ ਕਿ ਬੱਚਿਆਂ ਨੂੰ ਇਨਸਾਫ ਚਾਹੀਦਾ ਹੈ?
ਨਹੀਂ ਵੀਰੇ, ਬੱਚੇ ਨੂੰ ਇਨਸਾਫ ਚਾਹੀਦਾ, ਬੱਚਾ ਤਾਂ ਠੀਕ ਹੀ ਨਹੀਂ ਹੈਗਾ ਵੀਰੇ।
ਸਰਕਾਰ ਹੈ ਜਾਂ ਪੰਜਾਬ ਦਾ ਪ੍ਰਸ਼ਾਸਨ ਹੈ, ਉਹ ਸਾਰਾ ਹੀ ਸਾਧ ਲਾਣੇ ਨਾਲ ਰਲਿਆ ਹੋਇਆ ਹੈ।
ਜਿਹੜੇ ਅਸੀਂ ਲੋਕ ਖੜੇ ਆ ਨਾ, ਅਸੀਂ ਗੁਰੂ ਦੋਖੀ ਨਹੀਂਗੇ। ਤੇ ਜਿਹੜੇ ਕੁਝ ਕੁ ਭੇਡਾਂ ਬੱਕਰੀਆਂ ਨੇ, ਇਹਨਾਂ ਨੂੰ ਸਾਧਾਂ ਨੂੰ ਗੁਰੂ ਮੰਨ ਲਿਆ ਨਾ, ਅਸੀਂ ਉਹਨਾਂ ਦੇ ਦੋਖੀ ਆ।
ਹੁਣ ਪ੍ਰਸ਼ਾਸਨ ਵੀ ਇੰਨਾ ਢਿੱਲਾ ਵੀ ਉਹਨੂੰ ਬੱਚੇ ਨੂੰ ਅੱਜ ਤੱਕ ਪ੍ਰਸ਼ਾਸਨ ਨੇ ਸਾਧ ਵੱਲੇ ਕੋਈ ਏਟ ਨਹੀਂ ਕੀਤਾ। ਹੁਣ ਅਸੀਂ ਵੀ ਢਿੱਲੇ ਨਹੀਂ ਬੈਠਾਂਗੇ। ਉੱਥੇ ਜਗਰਾਓਂ, ਉੱਥੋਂ ਆਪਣੇ ਪਟਿਆਲਾ ਪ੍ਰਸ਼ਾਸਨ ਨੂੰ ਦੱਸ ਦੇਣਾ ਚਾਹਣਾ, ਡੀਐਸਪੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ, ਚਾਹੇ ਤੋਂ ਸਾਧ ਨੂੰ ਛੇਤੀ ਫੜ ਕੇ ਤੇ ਕਾਰਵਾਈ ਕਰ ਦਿਓ।
ਅਸੀਂ ਗੁਰਦੁਆਰਿਆਂ ਨੂੰ ਛੱਡ ਕੇ ਅਸੀਂ ਡੇਰਿਆਂ 'ਚ ਜਾਣਾ ਸ਼ੁਰੂ ਕਰਤਾ ਔਰ ਡੇਰਿਆਂ ਦੇ ਵਿੱਚ ਕੀ ਕੁਝ ਹੋ ਰਿਹਾ ਹੈ। ਪਿਛਲੇ ਸਮੇਂ ਦੇ ਵਿੱਚ ਡੇਰਾ ਸਰਸੇ ਵਾਲੇ ਦਾ ਉਹੀ ਕੰਮ ਅੱਜ ਸਾਡੀਆਂ ਇਹ ਸੰਪਰਦਾਵਾਂ ਦੇ ਵਿੱਚ ਹੋਣ ਲੱਗਾ ਹੈ। ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਤੁਹਾਡੇ ਆਪਣੇ ਸੇਵਕ ਹਰਪਾਲ ਸਿੰਘ ਮਖੂ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕੀਤਾ ਜਾਂਦਾ ਹੈ। ਦਰਸ਼ਕੋ, ਪਿਛਲੇ ਸਮੇਂ ਦੇ ਅੰਦਰ ਨਾਨਕਸਰ ਦੇ ਗੁਰਦੁਆਰੇ ਬਾਬਾ ਲੱਖਾ ਜੀ ਸੰਪਰਦਾ ਜਿਹੜੇ ਮੁਖੀ ਨੇ ਨਾਨਕਸਰ ਦੇ, ਉਹਨਾਂ ਦੇ ਚੇਲੇ ਵੱਲੋਂ, ਮਨਪ੍ਰੀਤ ਸਿੰਘ ਵੱਲੋਂ ਇੱਕ ਛੋਟਾ ਜਿਹਾ ਆਪਣਾ ਬੱਚਾ ਉੱਥੇ ਛੱਡਿਆ ਜਾਂਦਾ ਹੈ ਔਰ ਉੱਥੇ ਉਹਦੇ ਕੁਕਰਮ ਹੁੰਦਾ। ਜਗਰਾਉਂ ਥਾਣੇ ਦੇ ਵਿੱਚ ਬੜਾ ਵੱਡਾ ਸਿੱਖ ਜਥੇਬੰਦੀਆਂ ਦਾ ਇਕੱਠ ਹੋਇਆ ਸੀ, ਤੁਸੀਂ ਸਾਰਿਆਂ ਨੇ ਉਹ ਵੇਖਿਆ ਦ੍ਰਿਸ਼। ਔਰ ਬੱਚੇ ਦੇ ਨਾਲ ਜੋ ਘਟਨਾਕ੍ਰਮ ਵਾਪਰਿਆ, ਬੱਚੇ ਨੂੰ ਕਿਡਨੈਪ ਕੀਤਾ ਗਿਆ, ਬੱਚਾ ਅੱਜ ਮਾਪਿਆਂ ਦੇ ਹਵਾਲੇ ਆ। ਔਰ ਹੁਣ ਕੀ ਹੋ ਰਿਹਾ ਵੀ ਕੇਸ ਚੱਲ ਰਿਹਾ ਦੋ ਧਿਰਾਂ ਦਾ ਥਾਣੇ ਦੇ ਵਿੱਚ, ਪਰ ਬਾਬੇ ਦੇ ਜਿਹੜੇ ਚੇਲੇ ਨੇ ਉਹ ਪਿੰਡ ਦੀ ਰੇਕੀ ਕਰ ਰਹੇ ਨੇ ਔਰ ਪਰਿਵਾਰ ਨੂੰ ਇਹ ਆ ਕੇ ਕਹਿ ਰਹੇ ਨੇ, ਕਹਿੰਦੇ ਜੀ ਅਸੀਂ ਮੁਲਾਜ਼ਮ ਆ। ਸਾਰਾ ਮਾਜਰਾ ਜਾਣਨ ਦਾ ਯਤਨ ਕਰਦੇ ਆ। ਸਿੱਖ ਕੌਮ ਦੇ ਆਗੂ ਭਾਈ ਲਖਬੀਰ ਸਿੰਘ ਜੀ ਮਹਾਲਮ ਵੀ ਸਾਡੇ ਨਾਲ ਨੇ ਔਰ ਪੀੜਤ ਪਰਿਵਾਰ ਵੀ ਸਾਡੇ ਨਾਲ ਏ। ਸਭ ਤੋਂ ਪਹਿਲਾਂ ਮਹਾਲਮ ਸਾਹਿਬ, ਚੈਨਲ ਤੇ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਹਾਲਮ ਸਾਹਿਬ, ਉਹ ਜਿਹੜਾ ਪਰਿਵਾਰ ਨੂੰ ਇਨਸਾਫ ਦਿਵਾਉਣ ਵਾਸਤੇ ਸਿੱਖ ਜਥੇਬੰਦੀਆਂ ਨੇ ਬੀੜਾ ਚੱਕਿਆ ਹੈ, ਉਹ ਕਿੱਥੋਂ ਤੱਕ ਪਹੁੰਚਿਆ ਤੇ ਅੱਜ ਜਿਹੜੇ ਘਰ ਦੇ ਵਿੱਚ ਤਿੰਨ ਚਾਰ ਵਾਰੀ ਇਹਨਾਂ ਦੇ ਪਰਿਵਾਰ ਦੇ ਵਿੱਚ ਪਿੰਡ 'ਚ ਗੇੜਾ ਲਾ ਗਏ ਨੇ, ਉਹ ਬੰਦੇ ਕੌਣ ਨੇ? ਕਿਹਾ ਜਾਂਦਾ ਮੁਲਾਜ਼ਮ ਨੇ, ਤੁਸੀਂ ਕਹਿੰਦੇ ਵੀ ਸਾਡੇ ਸੀਨੀਅਰ ਅਫਸਰਾਂ ਦੇ ਨਾਲ ਗੱਲ ਹੋਈ ਏ, ਮੁਲਾਜ਼ਮ ਕੋਈ ਨਹੀਂ, ਬਾਬੇ ਦੇ ਚੇਲੇ ਨੇ।
ਵੇਖੋ ਜੀ, ਮੈਨੂੰ ਉੱਥੋਂ ਪਹਿਲਾਂ ਹੀ ਫੋਨ ਆ ਗਿਆ ਸੀ ਸਿੰਘਾਂ ਦਾ ਉੱਥੋਂ ਰਾਜਪੁਰੇ ਤੋਂ ਵੀ ਮਹਾਲਮ ਸਾਹਿਬ, ਉਹ ਕਿਹੜੀ ਪਰਿਵਾਰ ਹੈ, ਬੱਚੀ ਹੈ ਜਾਂ ਬੇਟੇ ਦੀ ਮਾਤਾ ਹੈ, ਉਹਨਾਂ ਨੂੰ ਤੁਸੀਂ ਪਾਸੇ ਕਰ ਦਿਓ ਤੇ ਮੋਬਾਈਲ ਉਹਨਾਂ ਦੇ ਬੰਦ ਕਰਾ ਦਿਓ। ਤੇ ਮੈਂ ਇਹਨਾਂ ਵਿਚਾਰੀ ਦਾ, ਮਹਾਤੜ ਲੜਕੀ ਦਾ ਮੋਬਾਈਲ ਪਹਿਲਾਂ ਹੀ ਬੰਦ ਸੀ, ਇਹਦਾ ਹੈ ਨਹੀਂ ਸੀ, ਉਹਦਾ ਐਡਰੈਸ ਲਿਖਿਆ ਸੀਗਾ। ਅੱਜ ਤੋਂ 4-5 ਦਿਨ ਪਹਿਲਾਂ ਮੈਨੂੰ ਤੋਂ ਚਾਰ ਤਿੰਨ ਫੋਨ ਆ ਗਏ ਨੇ ਤੇ ਕਹਿੰਦੇ ਵੀ ਉਹ ਪਰਿਵਾਰ ਨੇ ਕੁਝ ਵੀ ਕਰ ਸਕਦਾ, ਪਿੰਡ 'ਚ ਗੱਲ ਉੱਥੇ ਪਤਾ ਲੱਗ ਗਿਆ ਸੀ। ਫਿਰ ਅੱਜ ਚਾਣਚੱਕ ਮੈਨੂੰ ਜਸਪ੍ਰੀਤ ਢੋਲਣ ਦਾ ਫੋਨ ਆਉਂਦਾ, ਮਾਲਮ ਸਾਹਿਬ ਉੱਥੇ ਤਿੰਨ ਗੱਡੀਆਂ ਲੈ ਕੇ ਬੰਦੇ ਪਹੁੰਚ ਗਏ ਨੇ। ਤੇ ਮੈਂ ਕਿਹਾ ਮੇਰੀ ਲੜਕੀ ਨਾਲ ਗੱਲ ਕਰਾਓ। ਜਦੋਂ ਉਹਨਾਂ ਲਾਈਨ ਤੇ ਲੈ ਕੇ ਗੱਲ ਕਰਾਈ ਮੇਰੀ।
ਤਿੰਨ ਗੱਡੀਆਂ ਲੈ ਕੇ?
ਹਾਂ, ਤਿੰਨ ਗੱਡੀਆਂ ਲੈ ਕੇ ਬੰਦੇ ਪਹੁੰਚੇ ਨੇ। ਬੱਚੇ ਨੂੰ ਤੁਸੀਂ ਰਾਜੀਨਾਮਾ ਕਰ ਲਓ ਤੇ ਚਾਹੇ ਬੰਦਿਆਂ ਨੂੰ ਛੱਡੋ ਪਰਾਂ, ਸਾਡੇ ਨਾਲ ਸਿੱਧੇ ਹੋ ਗਏ, ਜੋ ਤੁਸੀਂ ਲੈਣਾ ਤੇ ਮੰਗੋ ਤੇ ਤੁਹਾਨੂੰ ਦੇਣੇ ਆ, ਤੇ ਰਾਜੀਨਾਮਾ ਕਰ ਲਓ।
ਅੱਛਾ, ਲਾਲਚ ਦਿੱਤਾ ਜਾ ਰਿਹਾ।
ਲਾਲਚ ਦਿੱਤਾ ਜਾ ਰਿਹਾ। ਮੈਂ ਉਸੇ ਟਾਈਮ ਹੀ ਇਹ ਗੱਲ ਕੀਤੀ ਤੇ ਮੈਂ ਕਿਹਾ ਬੇਟੇ ਉਹਨਾਂ ਨੂੰ ਬਹਾ ਕੇ ਰੱਖ, ਮੈਂ ਆ ਜਾਣਾ 10-15 ਮਿੰਟ, ਅੱਧੇ ਘੰਟੇ 'ਚ ਆ ਜਾਣਾ। ਸੜਕ ਮਾੜੀ ਸੀ, ਮੈਂ ਇੱਥੇ ਆਇਆ। ਉਹ ਬੰਦੇ 5-6, ਮੈਂ ਕਿਹਾ ਵੀ ਦੱਸੋ ਤੁਸੀਂ ਕਿਹੜੇ ਪਿੰਡ ਤੋਂ, ਕਿੱਥੋਂ ਆਏ ਆ? ਪੈਸੇ ਅਲੀ ਮਾਜਰੇ ਤੋਂ ਆਏ ਆ। ਮੈਂ ਕਿਹਾ ਅਲੀ ਮਾਜਰੇ ਨਾਂ ਲਿਆ ਸਾਰਿਆਂ ਨੇ। ਤੇ ਕਦੋਂ ਮੈਂ ਕਿਹਾ ਵੀ ਨੰਬਰ ਲਿਖੋ ਸਾਰੇ, ਨੋਟ ਕਰੋ ਕਿਹੜੇ ਕਿਹੜੇ ਅਲੀ ਮਾਜਰੇ ਤੋਂ ਆਏ ਆ। ਫਿਰ ਕੋਈ ਤਾਂ ਜਗਰਾਉਂ ਤੋਂ, ਆਪਣਾ ਅੰਮ੍ਰਿਤਸਰ ਦੱਸਣ ਲੱਗ ਗਿਆ, ਕੋਈ ਤਰਨਤਾਰਨ ਦੱਸਣ ਲੱਗ ਗਿਆ। ਤੇ ਹੁਣ ਜਿਹੜੀ ਮਸਲਾ ਹੈਗਾ ਇਹ ਵੀ ਮੈਂ ਹੁਣ ਕਿਹੜਾ ਪਟਿਆਲਾ ਐਸਐਸਪੀ ਸਾਹਿਬ ਨੂੰ, ਹੋਰ ਉੱਥੋਂ ਦੇ ਡੀਐਸਪੀ ਸਾਹਿਬ ਨੂੰ ਤੇ ਐਸਐਚਓ ਸ਼ੰਭੂ ਨੂੰ ਕਹਾਂਗਾ। ਅੱਜ ਤਕਰੀਬਨ ਪਰਚਾ ਹੋਏ ਨੂੰ ਮਹੀਨੇ ਤੋਂ ਉੱਤੇ ਵੱਧ ਸਮਾਂ ਹੋ ਗਿਆ ਹੈ। ਮਹੀਨਾ ਡੇਢ 2 ਮਹੀਨੇ ਹੋ ਗਿਆ ਹੈ।
ਸਾਧ ਅਰੈਸਟ ਕਿਉਂ ਨਹੀਂ ਕੀਤਾ ਜਾ ਰਿਹਾ?
ਸਾਧ ਅਰੈਸਟ ਨਹੀਂ, ਸਾਧ ਆਪਣੇ ਕਿਹੜੇ ਬੰਦੇ ਆ, ਆਪਣੇ ਕਿਹੜੇ ਪੈਰੋਕਾਰ ਆ, ਉਹਨਾਂ ਨੂੰ ਕਹਿ ਰਿਹਾ ਵੀ ਪਹਿਲੋਂ ਅੱਜ ਤੋਂ ਆਏ, ਅੱਜ ਤੋਂ 5-7 ਦਿਨ ਪਹਿਲੋਂ ਆਏ ਸਰਪੰਚ ਇੱਥੇ ਪਿੰਡ ਚ ਆਏ ਨੇ, ਸਰਪੰਚ ਸਾਹਿਬ ਕੋਲ ਆਏ ਨੇ ਵੀ ਕਹਿੰਦੇ ਅਸੀਂ ਮੁਲਾਜ਼ਮ ਆਏ ਆ ਵੀ ਕੁੜੀ ਦਾ ਬਾਬੇ ਦੇ ਚੇਲੇ ਆ।
ਹੈ ਬਾਬੇ ਦੇ ਚੇਲੇ ਨੇ। ਦੱਸਿਆ ਮੁਲਾਜ਼ਮ ਜਾ ਰਿਹਾ।
ਮੁਲਾਜ਼ਮ ਦੱਸਿਆ, ਮੁਲਾਜ਼ਮ ਜਾ ਰਿਹਾ ਹੈ।
ਵਰਦੀ ਚ ਆਏ ਕਿ ਅੱਛਾ।
ਸਿਵਲ ਵਰਦੀ ਚ ਆਏ ਸੀ। ਫਿਰ ਅੱਜ ਉਧਰੋਂ ਮੈਨੂੰ ਕੋਈ ਪ੍ਰਸ਼ਾਸਨ ਵੀ ਮੇਰੇ ਨਾਲ ਗੱਲ ਕਰ ਰਿਹਾ ਸੀ, ਉੱਥੋਂ ਦੇ ਡੀਐਸਪੀ ਸਾਹਿਬ ਚੀਮਾ ਵੀ ਗੱਲ ਕਰ ਰਹੇ ਸੀ ਵੀ ਮਾਲਮ ਸਾਹਿਬ ਅਸੀਂ ਉਹਨਾਂ ਦੀ ਕਿਹੜੀ ਲਾਤੀ ਆ, ਆਪਣੀ ਐਮਰਜੈਂਸੀ ਲਾਤੀ ਆ। ਫਿਰ ਇੱਥੇ ਦੁੱਖ ਦੀ ਗੱਲ ਸਾਡੇ ਸਮਾਜ ਨੂੰ, ਮੈਨੂੰ ਅੱਜ ਦੁੱਖ ਆਇਆ ਤੇ ਮੇਰੇ ਹਿਰਦਾ ਬਹੁਤ ਦੁਖੀ ਹੋਇਆ ਹੈ। ਜਿਹੜੇ ਉਹਦੇ ਚੇਲੇ ਨੇ ਪਿੰਡਾਂ 'ਚ ਜਾਂ ਸ਼ਹਿਰਾਂ 'ਚ ਰਹਿਣ ਵਾਲੇ ਬਾਬੇ ਦੇ, ਦੁਨੀਆ ਸਾਰੀ ਵਰਲਡ ਨੇ ਵੀਡੀਓ ਵੇਖ ਲਈਆਂ, ਸਾਰੇ ਵਰਲਡ ਨੇ ਖਬਰ ਵੇਖ ਲਈ ਆ ਵੀ ਉੱਥੇ ਇੱਕ ਪਹਿਲੋਂ ਨਾਨਕਸਰ ਦਾ ਨਾਲ ਕੋਈ ਬੱਚਾ ਹੈ ਹੀ ਨਾਨਕਸਰ ਸੀਗਾ ਤੇ ਉਹ ਲੱਖੇ ਦਾ, ਬਾਬੇ ਲੱਖੇ ਦਾ ਕੈਸ਼ੀਅਰ ਵੀ ਹੈਗਾ ਸੀ ਤੇ ਉਹ ਸਾਰਾ ਕੁਝ ਬੱਚਾ ਉਹਨੇ ਗਾਂਹ ਉੱਥੇ ਛੱਡਤਾ ਅਲੀ ਮਾਜਰੇ। ਅਲੀ ਮਾਜਰੇ ਤੁਹਾਡੇ ਚੈਨਲਾਂ ਤੇ ਸਾਰੀਆਂ ਖਬਰਾਂ ਨਸ਼ਰ ਹੋਈਆਂ, ਤੁਸੀਂ ਨਾਲ ਜਾ ਕੇ ਸੇਵਾ ਕੀਤੀ।
ਉਹ ਬਾਬੇ ਦਾ ਕੀ ਨਾਂ, ਅਲੀ ਮਾਜਰੇ ਵਾਲੇ ਬਾਬੇ ਦਾ?
ਉਹਦਾ ਨਾਂ ਸ਼ਮਸ਼ੇਰ ਸਿੰਘ ਆ।
ਵੀ ਜਿਹਨੇ ਬੱਚੇ ਦੇ ਨਾਲ ਕੁਕਰਮ ਕੀਤਾ।
ਕਰਮ ਕੀਤਾ। ਫਿਰ ਇੱਥੋਂ ਜ਼ੀਰੋ ਐਫਆਰ ਕਰਾ ਕੇ ਉੱਥੇ ਸ਼ੰਭੂ ਥਾਣੇ 'ਚ ਪਰਚਾ ਰਜਿਸਟਰ ਕਰਾਇਆ, 161 ਤੇ ਬਿਆਨ ਕਰਾਏ, ਬੱਚੇ ਦਾ ਮੈਡੀਕਲ ਕਰਾਇਆ। ਹੁਣ ਪ੍ਰਸ਼ਾਸਨ ਵੀ ਇੰਨਾ ਢਿੱਲਾ ਵੀ ਉਹਨੂੰ ਬੱਚੇ ਨੂੰ ਅੱਜ ਤੱਕ ਪ੍ਰਸ਼ਾਸਨ ਨੇ ਸਾਧ ਵੱਲੇ ਕੋਈ ਏਟ ਨਹੀਂ ਕੀਤਾ। ਜਦੋਂ ਫੋਨ ਕਰੀਦਾ ਕਹਿੰਦੇ ਵੀ ਅਸੀਂ ਕਾਰਵਾਈ ਕਰ ਰਹੇ ਹਾਂ, ਪਰ ਕਾਰਵਾਈ ਨਹੀਂ ਹੋਈ। ਪਰ ਕਿਹੜੇ ਬਾਬੇ ਦੀ ਕਾਰਵਾਈ ਬੜੇ ਤੇਜ਼ੀ ਨਾਲ ਹੋ ਰਹੀ, ਉਹਦੇ ਚੇਲੇ ਕਰ ਰਹੇ ਨੇ। ਉਹ ਤੇਜ਼ੀ ਨਾਲ ਪਿੰਡਾਂ ਦੇ ਵਿੱਚ ਗੇੜੇ ਮਾਰ ਰਹੇ ਨੇ, ਉਹ ਅਗਾਂਹ ਤਾਲਮੇਲ ਬਣਾ ਰਹੇ ਨੇ ਵੀ ਕਿਸੇ ਤਰੀਕੇ ਨਾਲ ਜਥੇਬੰਦੀਆਂ ਨੂੰ ਪਾਸੇ ਕਰਕੇ ਤੇ ਇਸ ਪਰਿਵਾਰ ਨਾਲ ਸਿੱਧਾ ਰਾਜੀਨਾਮਾ ਕਰਕੇ ਤੇ ਅਸੀਂ ਉਸ ਦਾ ਘਰ ਦਾ ਮਸਲਾ ਕੱਲ
ਸਿੱਧਾ ਰਾਜੀਨਾਮਾ ਬਾਬੇ ਦੇ ਪੈਰੋਕਾਰ ਬਾਬੇ ਨੂੰ ਸਿੱਧੇ ਸ਼ਬਦਾਂ ਬਚਾ ਰਹੇ ਨੇ।
ਬਾਬੇ ਨੂੰ ਬਚਾ ਲਈਏ। ਇਹ ਪਰਿਵਾਰ ਨਾਲ ਬੱਚੇ ਨਾਲ ਕੁਛ ਮਰਜ਼ੀ ਹੋ ਜਾਵੇ, ਇਹਨਾਂ ਦੀ ਗੱਲ ਨਹੀਂ ਕੀਤੀ ਕਿਸੇ ਵੀ ਆਣ ਕੇ। ਮੈਂ ਤਾਂ ਉਹਨਾਂ ਸਿੱਖ ਨੌਜਵਾਨ ਸਾਡੇ ਪੰਜਾਬ ਦੇ ਮੁੰਡੇ ਨੇ, ਦਾੜ੍ਹੀਆਂ ਵਾਲੇ ਨੇ, ਪੜ੍ਹੇ ਲਿਖੇ ਨੇ, ਕਿਹੜੇ ਆਏ ਨੇ, ਕੋਈ ਅਨਪੜ੍ਹ ਨਹੀਂ ਗੇ, ਬੜੇ ਵੇਖਣ ਨੂੰ ਬੜੇ ਸੂਝਵਾਨ ਲੱਗਦੇ ਆ, ਪਰ ਵੇਖ ਕੇ ਉਹਨਾਂ ਦੀ ਸੋਚ ਮੈਂ ਬੜਾ ਹੈਰਾਨ ਹੋਇਆ ਵੀ ਤੁਸੀਂ ਇਸ ਪੀੜਤ ਵੱਲ ਵੇਖਦੇ, ਇਸ ਮਾਤਾ ਵੱਲ, ਬੱਚੀ ਵੱਲ ਵੇਖਦੇ, ਬੱਚੇ ਦਾ ਹਾਲਤ ਵੇਖਦੇ, ਤੇ ਕੋਈ ਤਾਂ ਤੁਸੀਂ ਗੱਲ ਕਰਦੇ ਸੋਚਦੇ ਵੀ ਬਾਬੇ ਨੇ ਕਿਹੜੀ ਗੱਲ ਕਰੀ ਆ। ਫਿਰ ਗੱਲ ਹਰਪਾਲ ਸਿੰਘ ਇੱਥੇ ਹੈਗੀ ਵੀ
ਸਾਹਿਬ, ਨਾਨਕਸਰ ਵਾਲੇ ਸਾਧ ਦੀਆਂ ਤਿੰਨ ਚਾਰ ਘਟਨਾਵਾਂ ਜਿਹੜੀਆਂ ਨੇ ਲੋਕਾਂ ਦੀ ਕਚਹਿਰੀ ਚ ਆ ਚੁੱਕੀਆਂ, ਵੀਡੀਓ ਨਸ਼ਰ ਹੋ ਚੁੱਕੀਆਂ। ਇੱਕ ਅੱਜ ਤਾਜ਼ਾ ਘਟਨਾ, ਇੱਕ ਮਾਤਾ ਜਿਹੜੀ ਇਹ ਚੈਨਲ ਤੇ ਪੁਕਾਰ ਪੁਕਾਰ ਕੇ ਕਹਿ ਰਹੀ ਏ ਵੀ ਬਾਬੇ ਨੇ ਆਹ ਵੀ ਕੰਮ ਕੀਤਾ ਹੈ, ਹਾਂਗਕਾਂਗ ਦੀ ਬੀਬੀ ਨਾਲ ਵੀ ਉਹ ਬੜਾ ਕੁਝ ਨਸ਼ਰ ਕਰ ਰਹੀ ਏ। ਤੇ ਕੀ ਤੁਸੀਂ ਇਹ ਗੱਲ ਹੋਰ ਮੰਗ ਨਹੀਂ ਰੱਖੀ ਵੀ ਡੇਰੇ ਦੇ ਵਿੱਚ ਜਿੰਨੇ ਬੱਚੇ ਨੇ ਰਹਿ ਰਹੇ ਨੇ ਉਹਨਾਂ ਦਾ ਮੈਡੀਕਲ ਕਰਾਇਆ ਜਾਵੇ?
ਪਹਿਲੇ ਦਿਨ ਤੇ ਮੰਗ ਰੱਖੀ ਸੀ, ਜਗਰਾਉਂ ਵੀ ਮੰਗ ਰੱਖੀ, ਸਾਰਿਆਂ ਦਾ ਮੈਡੀਕਲ ਕਰਾਇਆ ਜਾਵੇ, ਸੀਪੀਆਈ ਦੀ ਇਨਕੁਆਇਰੀ ਕਰਕੇ ਸਾਧਾਂ ਦੀ ਸਾਰੀ ਇਨਕੁਆਇਰੀ ਕੀਤੀ ਜਾਵੇ। ਫਿਰ ਜਿਹੜਾ ਪੰਜਾਬ ਦਾ ਸਰਕਾਰ ਹੈ ਜਾਂ ਪੰਜਾਬ ਦਾ ਪ੍ਰਸ਼ਾਸਨ ਹੈ, ਉਹ ਸਾਰਾ ਹੀ ਸਾਧ ਲਾਣੇ ਨਾਲ ਰਲਿਆ ਹੋਇਆ ਹੈ। ਉਹ ਜੋ ਸਾਧ ਕਹਿੰਦੇ ਨੇ ਜਾਂ ਸਾਧਾਂ ਦੇ ਕਿਹੜੇ ਮੰਤਰੀ ਸੰਤਰੀ ਫੋਨ ਕਰਦੇ ਨੇ, ਉਹਨਾਂ ਨੂੰ ਫੋਨ ਕਰਕੇ ਸਿਫਾਰਸ਼ਾਂ ਗਾਂਹ ਕਰਦੇ ਨੇ ਤੇ ਉਹ ਸਾਧ ਵੇਲੇ ਕੋਈ ਕਾਰਵਾਈ ਨਹੀਂ ਹੋ ਰਹੀ ਪੰਜਾਬ 'ਚ ਕੋਈ ਚੰਗੀ ਤਰ੍ਹਾਂ। ਇਹਦੇ ਗੱਲ ਹੈਗੀ ਹੈ, ਮੈਂ ਇਹ ਕਹਾਂਗਾ ਹੁਣ ਡੀਐਸਪੀ ਨੂੰ ਉੱਥੋਂ ਨੂੰ ਰਾਜਪੁਰੇ ਨੂੰ ਤੇ ਐਸਐਚਓ ਸ਼ੰਭੂ ਨੂੰ, ਇਹ ਜਿਹੜੇ ਬੰਦੇ ਹੈਗੇ ਨੇ ਕਿਹੜੇ ਆਏ ਆ, ਇਹਨਾਂ ਤੋਂ ਪੁੱਛ ਦੱਸ ਕੀਤੀ ਜਾਵੇ। ਆਹ ਗੱਡੀਆਂ ਦੇ ਨੰਬਰ ਇਹਨਾਂ ਨੋਟ ਕੀਤੇ ਜਾਣ, ਇਹਨਾਂ ਦੇ ਨੰਬਰ ਵੀ ਨੋਟ ਕਰੋ ਵੀ ਇਹ ਕਿੱਥੇ ਆਏ ਆ।
ਜਿਹੜੇ ਆਏ ਨੇ, ਅਸੀਂ ਉਹ ਮੁਲਾਜ਼ਮਾਂ ਦੇ ਨਾਲ ਵੀ ਗੱਲਬਾਤ ਕਰਨੀ ਚਾਹਾਂਗੇ। ਅੱਜ ਮੀਡੀਆ ਵੀ ਆਇਆ ਹੈ ਵੀ ਉਹ ਸੱਚਮੁੱਚ ਮੁਲਾਜ਼ਮ ਨੇ ਕਿ ਬਾਬੇ ਦੇ ਮੁਲਾਜ਼ਮ ਨੇ, ਇਹ ਕਲੀਅਰ ਹੋਣਾ ਚਾਹੀਦਾ।
ਕਿਹੜੀ ਗੱਲ ਹੈਗੀ ਵੀ ਇੱਥੋਂ ਗੱਲ ਭੋਲ ਭੱਜ ਗਿਆ। ਮੈਂ ਛੋਟੀ ਗੱਲ ਕਰਾਂ, ਇਸ ਬੱਚੀ ਦੇ ਬਿਆਨ ਲੈ ਲਓ। ਹੁਣ ਅਸੀਂ ਵੀ ਢਿੱਲੇ ਨਹੀਂ ਬੈਠਾਂਗੇ। ਉੱਥੇ ਜਗਰਾਉਂ, ਉੱਥੋਂ ਆਪਣੇ ਪਟਿਆਲਾ ਪ੍ਰਸ਼ਾਸਨ ਨੂੰ ਦੱਸ ਦੇਣਾ ਚਾਹੁੰਦਾ, ਡੀਐਸਪੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ, ਚਾਹੇ ਤਾਂ ਸਾਧ ਨੂੰ ਛੇਤੀ ਫੜ ਕੇ ਤੇ ਕਾਰਵਾਈ ਕਰ ਦਿਓ, ਨਹੀਂ ਤਾਂ ਛੇਤੀ ਹੀ ਮੈਂ ਜਗਰਾਉਂ ਉੱਥੇ ਇਕੱਠ ਕਰਕੇ ਸਾਰੇ ਜਥੇਬੰਦੀਆਂ ਨੂੰ ਇਕੱਠਾ ਕਰਕੇ ਤੇ ਰਾਜਪੁਰੇ ਜੇ ਕਿਤੇ ਵੀ ਧਰਨਾ ਲਾਉਣਾ ਪਾ ਧਰਨਾ ਵੀ ਲਾਵਾਂ। ਹੁਣ ਅਗਲੀ ਕਾਰਵਾਈ ਅਸੀਂ ਵੀ ਛੇਤੀ ਆਰੰਭ ਕਰਾਂਗੇ ਜੀ।
ਛੋਟੇ ਜਿਹੇ ਬੱਚੇ ਦਾ ਮਸਲਾ ਆ, ਗ੍ਰਿਫਤਾਰੀ ਅਜੇ ਤੱਕ ਹੋਈ ਨਹੀਂ। ਇਹਨਾਂ ਨੂੰ ਜਿਹੜੇ ਵੀਰ ਆਏ ਆ, ਇਹਨਾਂ ਨੂੰ ਰਾਜੀਨਾਮਾ ਕਰਾਉਣ ਦੀ ਕਾਹਲ ਪੈ ਗਈ ਆ, ਹਲੇ ਤੱਕ ਗ੍ਰਿਫਤਾਰੀ ਵੀ ਨਹੀਂ ਹੋਈ।
ਇਹ ਤਾਂ ਤੁਸੀਂ ਉਹਨਾਂ ਨੂੰ ਸਵਾਲ ਪੁੱਛੋ ਭਾਈ ਸਾਰਿਆਂ ਨੂੰ ਵੀ ਕਿੱਧਰ ਸਾਡਾ ਪੰਜਾਬ ਕਿੱਧਰ ਚਲਾ ਗਿਆ। ਸਾਡਾ ਪੰਜਾਬ ਤਾਂ ਲੋਕਾਂ ਨੇ, ਵਿਦੇਸ਼ੀਆਂ ਦੇ ਲੋਕਾਂ ਨੇ ਬੱਚੇ ਛੁਡਾ ਕੇ ਲਿਆਂਦਾ ਸੀ, ਤਾਂ ਅੱਜ ਸਾਡੇ ਇੱਕ ਪੰਜਾਬ ਦੇ ਬੱਚੇ ਨਾਲ, ਗਰੀਬ ਦੇ ਬੱਚੇ ਨਾਲ, ਇੱਕ ਦਲਿਤ ਦੇ ਬੱਚੇ ਨਾਲ ਧੱਕਾ ਹੋਇਆ ਹੈ ਤੇ ਲੋਕ ਉਹਨਾਂ ਨਾਲ ਰਾਜੀਨਾਮਾ ਕਰਾਉਣ ਨੂੰ ਭੱਜੇ ਹੋਏ ਨੇ, ਗੱਡੀਆਂ ਚੁੱਕੀ ਫਿਰਦੇ, ਗੱਡੀਆਂ ਠਾਰ ਗੱਡੀਆਂ ਨੇ, ਮਹਿੰਗੀਆਂ ਗੱਡੀਆਂ ਲੈ ਕੇ ਲੱਗੇ ਫਿਰਦੇ ਆ। ਇਹ ਕੁਝ ਵੀ ਕਰ ਸਕਦੇ ਆ, ਇਹਨਾਂ ਪਰਿਵਾਰ ਨਾਲ ਕੁਝ ਵੀ ਕਰ ਸਕਦੇ ਆ। ਚਲੋ ਉਹਨਾਂ ਦੇ ਬਿਆਨ ਲਓ, ਉਹ ਤੋਂ ਬਾਅਦ ਇਹਨਾਂ ਦਾ ਨੰਬਰ ਨੋਟ ਕਰਕੇ ਇਹਨਾਂ ਦੇ ਵੀ ਕਾਰਵਾਈ ਕਰਾਂਗਾ ਮੈਂ, ਪ੍ਰਸ਼ਾਸਨ ਨੂੰ ਕਰੋ।
ਬਿਲਕੁਲ ਜੀ, ਵੇਖੋ ਜਿਹੜੇ, ਹਾਂਜੀ, ਆ ਪਿੰਡ ਵਾਸੀ ਵੀ ਨਾਲ ਨੇ। ਹਾਂ ਵੀਰ ਜੀ, ਕੀ ਕਹਿਣਾ ਚਾਹੁੰਦੇ ਜੇ ਵੀ ਇੱਕ ਤੇ ਭੈਣ ਦੇ ਨਾਲ, ਇਹ ਪੀੜਤ ਪਰਿਵਾਰ ਦੇ ਨਾਲ ਗਰੀਬੀ ਰੇਖਾ ਦੇ ਵਿੱਚ ਰਹਿ ਰਹੇ ਨੇ, ਇੱਕ ਪਾਸੇ ਕਹਿ ਤਾ ਵੀ ਤੁਹਾਡੇ ਬੱਚੇ ਨੂੰ ਅਸੀਂ ਵੱਡੇ ਕੀਰਤਨੀਏ ਬਣਾਵਾਂਗੇ, ਦੇਸ਼ਾਂ ਵਿਦੇਸ਼ਾਂ ਜਾਇਆ ਕਰਨਗੇ, ਪਰ ਡੇਰਿਆਂ ਦੇ ਵਿੱਚ ਹੋਇਆ ਕੀ?
ਹੈਂ, ਬੱਚਿਆਂ ਦਾ ਸ਼ੋਸ਼ਣ ਹੋਇਆ।
ਸ਼ੋਸ਼ਣ ਹੋਇਆ।
ਹਾਂਜੀ। ਤੇ ਇੱਕ ਉਹ ਬੱਚੇ ਦੀ ਜਦੋਂ ਵੀਡੀਓ ਆਡੀਓ ਆਪਾਂ ਸੁਣ ਨਹੀਂ ਸਕਦੇ, ਕਹਿੰਦਾ ਵੀ ਮੇਰੇ ਤੋਂ ਪੈਰਾਂ ਸਿਰ ਤੁਰਿਆ ਨਹੀਂ ਜਾਂਦਾ, ਇੰਨਾ ਜ਼ੁਲਮ ਹੋਇਆ ਛੋਟੇ ਜਿਹੇ ਬੱਚੇ ਨਾਲ।
ਬਿਲਕੁਲ ਜੀ, ਬਿਲਕੁਲ ਇਨਸਾਫ ਮਿਲਣਾ ਚਾਹੀਦਾ ਬੱਚੇ ਨੂੰ। ਇਹ ਗਰੀਬ ਪਰਿਵਾਰ ਆ। ਇਹ ਪਰਿਵਾਰ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਇਸ ਜਥੇਬੰਦੀ ਦਾ ਸਾਥ ਦੇਵੇ, ਜਥੇਬੰਦੀ ਦੇ ਨਾਲ ਰਵੇ। ਕੋਈ ਜਿਹੜੇ ਵੀ ਜੋ ਵੀ ਆਉਂਦਾ, ਕੋਈ ਰਾਜੀਨਾਮੇ ਵਾਲਾ ਆਉਂਦਾ, ਕੋਈ ਵੀ ਬੰਦਾ ਆਉਂਦਾ, ਉਹਨਾਂ ਤੋਂ ਪਰਹੇਜ਼ ਕੀਤਾ ਜਾਵੇ।
ਬਿਲਕੁਲ ਜੀ, ਜੇ ਅੱਜ ਆਪਾਂ ਬਾਬੇ ਨੂੰ ਬਚਾ ਲਿਆ ਤੇ ਕੀ ਕੁਝ ਹੋਣਾ ਹੈ ਹੋਰਾਂ ਬੱਚਿਆਂ ਦੇ ਨਾਲ ਗੁਰਦੁਆਰਿਆਂ ਦੇ ਵਿੱਚ। ਅੱਜ ਡੇਰਾਵਾਦ ਪੰਜਾਬ 'ਚ ਇੰਨਾ ਕੁ ਪ੍ਰਫੁੱਲਤ ਹੋ ਚੁੱਕਾ ਹੈ, ਅਸੀਂ ਗੁਰਦੁਆਰਿਆਂ ਨੂੰ ਛੱਡ ਕੇ ਅਸੀਂ ਡੇਰਿਆਂ 'ਚ ਜਾਣਾ ਸ਼ੁਰੂ ਕਰਤਾ ਔਰ ਡੇਰਿਆਂ ਦੇ ਵਿੱਚ ਕੀ ਕੁਝ ਹੋ ਰਿਹਾ ਹੈ। ਪਿਛਲੇ ਸਮੇਂ ਦੇ ਵਿੱਚ ਡੇਰਾ ਸਰਸੇ ਵਾਲੇ ਦਾ ਉਹੀ ਕੰਮ ਅੱਜ ਸਾਡੀਆਂ ਇਹ ਸੰਪਰਦਾਵਾਂ ਦੇ ਵਿੱਚ ਹੋਣ ਲੱਗਾ ਹੈ। ਹਾਂ ਭੈਣੇ, ਬੱਚੇ ਦੇ ਕੀ ਹਾਲਾਤ ਨੇ?
ਵੀਰੇ, ਬੱਚੇ ਦਾ ਤੁਸੀਂ ਦੇਖ ਲਓ ਭਾਵੇਂ, ਬਹੁਤ ਉਹਦੀ ਹਾਲਾਤ ਮਾੜੇ ਆ।
ਉਦੋਂ ਦਾ ਬਿਮਾਰ ਹੀ ਹੈ।
ਹਾਂਜੀ, ਉਹਦਾ ਪੇਟ ਖਰਾਬ ਹੋ ਜਾਂਦਾ, ਕੁਛ ਵੀ ਖਾਂਦਾ ਤਾਂ। ਬਹੁਤ ਹਾਲਤ ਖਰਾਬ ਉਹਦੀ। ਫੈਸਲਾ ਕਰਨ ਵੀਰੇ ਆ ਕੇ ਬਾਬੇ ਨੂੰ ਤੁਸੀਂ।
ਦੋ ਵਾਰ ਆ ਚੁੱਕੇ ਨੇ?
ਹਾਂਜੀ, ਪਹਿਲਾਂ ਤਾਂ ਮੇਰੇ ਮੱਥੇ
ਉਹਨਾਂ ਨੂੰ ਪਤਾ ਕਿਵੇਂ ਲੱਗਾ ਵੀ ਇੱਥੇ ਤੁਹਾਡੇ ਮਗਰ ਐਡੀ ਦੂਰ ਲੱਭਦੇ ਲੱਭਾਉਂਦੇ? ਮੈਨੂੰ ਜਾਪਦਾ ਵੀ ਤੁਸੀਂ ਨਾਨਕਸਰ ਤੋਂ 100-150 ਕਿਲੋਮੀਟਰ ਦੂਰ ਬੈਠੇ ਹੋ। ਤੁਹਾਨੂੰ ਕਿਵੇਂ ਲੱਭਿਆ? ਫਿਰ ਆ ਕੇ ਉਹਨਾਂ ਕਿਹਾ ਕੀ ਤੁਹਾਨੂੰ?
ਕੁਛ ਨਹੀਂ ਵੀਰੇ, ਸਾਨੂੰ ਤਾਂ ਅੰਕਲ ਗਏ ਸੀਗੇ ਬੁਲਾਣ ਵੀ ਆ ਜਾਓ, ਤੁਹਾਨੂੰ ਬੰਦੇ ਮਿਲਣ ਆਏ ਆ, ਵੀ ਪੁਲਿਸ ਵਾਲੇ ਆਏ ਆ।
ਪੁਲਿਸ ਵਾਲੇ ਮੁਲਾਜ਼ਮ ਕਿਹਾ?
ਹਾਂਜੀ, ਅਸੀਂ ਕਿਹਾ ਚਲੋ ਆ ਹਾਂਜੀ, ਫਿਰ ਮੇਰੇ ਬੱਚੇ ਨੇ ਪਛਾਣ ਲਿਆ ਉਹਨਾਂ ਨੂੰ ਵੀ ਕਹਿੰਦੇ ਮੰਮੀ ਚੱਲ ਗਏ ਘਰੇ, ਮੈਨੂੰ ਡਰ ਲੱਗਦਾ ਵੀ ਇਹ ਮੈਨੂੰ ਲੈ ਜਾਣਗੇ ਚੁੱਕ ਕੇ, ਇਹ ਤਾਂ ਡੇਰੇ ਚੋਂ ਆਏ ਆ।
ਉਹ ਆਪਣੇ ਆਪ ਨੂੰ ਮੁਲਾਜ਼ਮ ਦੱਸਦੇ ਨੇ?
ਅਲੀ ਮਾਜਰੇ ਚ।
ਬੱਚੇ ਨੇ ਕਿਹਾ ਵੀ ਇਹ ਡੇਰੇ ਦੇ ਵਿੱਚੋਂ ਆਏ ਨੇ?
ਹਾਂਜੀ।
ਅੱਛਾ, ਸਿਆਣੇ ਬੱਚੇ ਨੇ।
ਹਾਂਜੀ। ਉਹ ਆਪ ਵੀ ਦੱਸਦੇ, ਕਹਿੰਦੇ ਵੀ ਅਸੀਂ ਇਹ ਮੁੰਡੇ ਨੂੰ ਉੱਥੇ ਮੇਰੇ ਬੱਚੇ ਖਿਡਾਉਂਦਾ ਰਿਹਾ, ਕਹਿੰਦਾ ਵੀ ਤੁਹਾਡਾ ਬੇਟਾ। ਉਹ ਆਏ ਜਿਹੜੇ ਅੰਕਲ ਹੋਣੀ, ਇੱਕ ਤਾਂ ਅੰਕਲ ਜਾਂ ਬਾਕੀ ਮੁੰਡੇ ਆ।
ਤੇ ਜੇ ਮੁੰਡੇ ਨੂੰ ਖਿਡਾਉਂਦਾ ਰਿਹਾ ਤੇ ਅੱਜ ਮੁੰਡੇ ਦਾ ਸਾਥ ਦੇਣਾ ਚਾਹੀਦਾ ਕਿ ਬਾਬੇ ਦਾ ਸਾਥ ਦੇਣਾ ਚਾਹੀਦਾ ਹੈ? ਤੁਸੀਂ ਪੁੱਛਿਆ ਨਹੀਂ?
ਵੀਰੇ, ਹੁਣ ਇਹ ਤਾਂ ਇਹਨਾਂ ਦੀ ਗੱਲ ਤੇ ਸਾਨੂੰ ਤਾਂ ਆਪ ਡਰ ਲੱਗਦਾ ਹੋਣਾ, ਤੁਹਾਨੂੰ ਪਤਾ ਹੀ ਬਾਕੀ ਅੰਕਲ ਜੀ ਨੂੰ ਸਾਰੀ ਗੱਲ ਦਾ। ਮੈਂ ਤਾਂ ਆਪ ਕਿਤੇ ਰਹਿੰਦੀ ਪਾਸੇ, ਡੈਡੀ ਮੰਮੀ ਇੱਥੇ ਰਹਿੰਦੇ ਆ। ਇਹਨਾਂ ਨੂੰ ਤਾਂ ਚੱਲ ਇਹਨਾਂ ਨੇ ਕੀ ਕਹਿਣਾ, ਪਿੱਛੇ ਤਾਂ ਸਾਡਾ ਹੀ ਲੱਗੇ। 2-3 ਦਿਨ ਪਹਿਲਾਂ ਹੀ ਮੇਰੇ ਘਰ ਵਾਲੇ ਦਾ ਫੋਨ ਆਇਆ ਸੀ, ਕਹਿੰਦਾ ਨਾ ਜਾਂ ਤਾਂ ਬੰਦਿਆਂ ਵਾਂਗੂ ਮੇਰੇ ਕੋਲੇ ਆ ਜਾ ਤੇ ਜਾਂ ਬੰਦੇ ਤਾਂ ਮੈਂ ਲਾਏ ਆ, ਕਹਿੰਦਾ ਨਿਹੰਗ ਛੱਡੇ ਹੋਏ ਆ, ਪੁਲਿਸ ਵਾਲੇ ਛੱਡੇ ਹੋਏ, ਕਹਿੰਦਾ ਤੈਨੂੰ ਲੱਭ ਤਾਂ ਲੈਣਾ ਹੀ ਆ। ਅਸੀਂ ਜੀਰੇ ਪਹਿਲਾਂ ਗੁਰਦੁਆਰੇ 'ਚ ਰਹਿੰਦੇ ਸੀਗੇ। ਉੱਥੇ ਸਾਨੂੰ ਉਹਨਾਂ ਨੇ ਕਹਿਤਾ, ਕਹਿੰਦੇ ਤੁਸੀਂ ਚਲੇ ਜਾਓ, ਇੱਥੇ ਤੁਹਾਡੇ ਮਗਰ ਤਾਂ ਪੁਲਿਸ ਲੱਗੀ ਹੈ, ਕਹਿੰਦੇ ਉਹਨਾਂ ਨੂੰ ਵੀ ਫੋਨ ਲਾਤਾ ਮਨਪ੍ਰੀਤ ਨੇ ਗੁਰਦੁਆਰੇ 'ਚ। ਅੱਛਾ। ਤੇ ਹੁਣ ਅਸੀਂ ਕਿਤੇ ਕਿਰਾਏ ਤੇ
ਜਿੱਥੇ ਜਾਂਦੇ ਹੋ ਤੁਹਾਡੀ ਪੈੜ ਨੱਪ ਲੈਂਦੇ ਨੇ, ਪਤਾ ਲੱਗ ਜਾਂਦਾ ਉਹ ਕਿੱਥੇ ਪਹੁੰਚੇ ਨੇ।
ਹਾਂਜੀ, ਹਾਂਜੀ।
ਕਿੱਡੀ ਕਮਾਲ ਦੀ ਗੱਲ, ਪੁਲਿਸ ਸਾਧ ਮਗਰ ਲੱਗਣੀ ਚਾਹੀਦੀ ਹੈ ਤੇ ਪੁਲਿਸ ਇਹਨਾਂ ਮਗਰ ਲੱਗੀ।
ਪੁਲਿਸ ਇਹਨਾਂ ਮਗਰ ਲੱਗੀ, ਕਮਾਲ ਹੋ ਗਈ ਹੈ। ਹਾਂ, ਮਾਤਾ, ਕੀ ਕਹਿੰਦੇ ਨੇ ਤੁਹਾਨੂੰ? ਕੋਈ ਦਬਾਅ ਪਾਉਂਦੇ ਨੇ, ਕੋਈ ਲਾਲਚ ਦਿੰਦੇ ਨੇ?
ਜਿੱਦੇ ਵੀਰ ਜੀ ਆਏ ਸੀਗੇ, ਅਸੀਂ ਤਾਂ ਕਿਸੇ ਦੇ ਘਰੇ ਕੰਮ ਕਰ ਰਹੇ ਸੀਗੇ ਤੇ ਸਰਪੰਚ ਸਾਹਿਬ ਗਏ ਸੀ ਸਾਡੇ ਘਰੇ ਤੇ ਅਸੀਂ ਘਰੇ ਨਹੀਂ ਹੈਗੇ ਸੀਗੇ। ਇਹਨਾਂ ਨੇ ਪਹਿਲਾਂ ਤਾਂ ਸਾਡਾ ਘਰ ਨਹੀਂ ਲੱਭਾ ਗਾ। ਫਿਰ ਇਹ ਪੁੱਛਦੇ ਪੁੱਛਦੇ ਗਏ ਚਲੇ ਤੇ ਫਿਰ ਇਹਨਾਂ ਨੇ ਦੱਸਿਆ ਸਾਡੇ ਘਰਦਿਆਂ ਨੇ। ਫਿਰ ਇਹ ਕਿਸੇ ਦੇ ਘਰੇ ਅਸੀਂ ਗੋਹਾ ਮਿੱਟੀ ਫੇਰ ਰਹੇ ਸੀ, ਉੱਧਰ ਗਏ, ਸਾਡੇ ਮਗਰ ਕਹਿੰਦੇ ਵੀ ਮੁਲਾਜ਼ਮ ਆਏ ਤੇ ਤੁਸੀਂ ਘਰ ਨੂੰ ਆਓ। ਅੱਛਾ। ਅਸੀਂ ਆ ਗਏ ਤੇ ਕਹਿੰਦੇ ਵੀ ਤੁਹਾਡੀ ਬੇਟੀ ਸੰਦੀਪ ਕੌਰ ਤੁਹਾਡੀ ਬੇਟੀ? ਅਸੀਂ ਆਖਿਆ ਹਾਂਜੀ। ਕਹਿੰਦੇ ਉਹਨੂੰ ਸਾਨੂੰ ਬੁਲਾਓ ਵੀ ਬੇਟਾ ਕਿੱਥੇ? ਅਸੀਂ ਆਖਿਆ ਉਹ ਤਾਂ ਸਾਡੀ ਰਿਸ਼ਤੇਦਾਰੀ ਚ ਆ, ਵੀ ਇਸ ਟਾਈਮ ਆ ਨਹੀਂ ਸਕਦੇ ਗੇ। ਮੈਨੂੰ 2 ਘੰਟੇ ਲੱਗ ਜਾਣਗੇ, ਜੇ ਤਾਂ ਤੁਸੀਂ ਬਹਿ ਜਾਓਗੇ ਤੇ ਅਸੀਂ ਬੁਲਾ ਲੈਂਦੇ ਹਾਂ। ਕਹਿੰਦੇ ਨਹੀਂ ਇਹ। ਫਿਰ ਉਹਨਾਂ ਨੇ ਸਾਡੇ ਨਾਲ ਕਰਾਰੀ ਕਰ ਲਈ ਵੀ ਅਸੀਂ ਤਿੰਨਾਂ ਦਿਨਾਂ ਨੂੰ ਆਵਾਂਗੇ। ਫਿਰ ਅੱਜ ਆਏ ਤੇ ਸਰਪੰਚ ਸਾਹਿਬ ਗਿਆ ਘਰੇ ਵੀ ਆ ਜਾਓ, ਇਹ ਵੀ ਮੁਲਾਜ਼ਮ ਆਏ ਆ।
ਅਸੀਂ ਆਏ ਤੇ ਫਿਰ ਉਹ ਮੁੰਡੇ ਨੇ ਮੁੰਡੇ ਸਿਆਣ ਲਏ, ਕਹਿੰਦਾ ਇਹ ਤਾਂ ਉੱਥੋਂ ਆਏ ਮੰਮੀ ਇਹ।
ਅੱਛਾ, ਇਹ ਬਾਬੇ ਦੇ ਚੇਲੇ ਨੇ, ਮੁਲਾਜ਼ਮ ਨਹੀਂ?
ਹਾਂਜੀ, ਫਿਰ ਮੁੰਡੇ ਨੇ ਸਿਆਣ ਲਏ, ਫਿਰ ਮੁੰਡਾ ਰੋਣ ਲੱਗ ਗਿਆ, ਕਹਿੰਦਾ ਮੰਮੀ ਚੱਲ ਗਏ, ਮੈਨੂੰ ਲੈ ਜਾਣਗੇ, ਕਹਿੰਦਾ ਇਹ ਤਾਂ ਉੱਥੋਂ ਡੇਰੇ ਚੋਂ ਆਏ ਆ। ਫਿਰ ਅਸੀਂ ਭਾਜੀ ਉਹਨਾਂ ਨੂੰ ਫੋਨ ਲਾਇਆ।
ਬੱਚੇ ਦੇ ਮਨ 'ਚ ਅਜੇ ਵੀ ਡਰ ਹੈ, 9 ਸਾਲ ਦਾ ਬੱਚਾ।
ਹਾਂਜੀ, 9 ਸਾਲ ਦਾ ਤੇ ਬੱਚਾ ਬਿਮਾਰ ਆ, ਕੁਛ ਨਹੀਂ ਖਾਂਦਾ ਪੀਂਦਾ ਗਾ। ਹਾਲਤ ਬਹੁਤ ਖਰਾਬ।
ਬੱਚੇ ਦੀ ਇੱਕ ਜ਼ਿੰਦਗੀ ਬਰਬਾਦ ਕਰਤੀ 9 ਸਾਲ ਦੇ ਬੱਚੇ ਦੀ। ਵੇਖੋ, ਅਜੇ ਵੀ ਉਹਦੇ ਮਨ ਦੇ ਵਿੱਚ ਖੌਫ ਹੈ ਵੀ ਇਹ ਦਰਿੰਦੇ ਕਿਤੇ ਫਿਰ ਆ ਕੇ ਮੇਰੇ ਤੇ ਜ਼ੁਲਮ ਨਾ ਕਰਨ। ਵੇਖੋ ਮਾਲਮ ਸਾਹਿਬ, ਕੀ ਕਹਿਣਾ ਚਾਹੁੰਦੇ ਜੇ ਵੀ ਜਿਹੜੇ ਮੁਲਾਜ਼ਮ ਬਣ ਕੇ, ਨਕਲੀ ਮੁਲਾਜ਼ਮ ਬਣ ਕੇ ਆਏ ਨੇ, ਮੈਂ ਕਹਿੰਦਾ ਵੀ ਨਕਲੀ ਮੁਲਾਜ਼ਮਾਂ ਤੇ ਵੀ ਕਾਰਵਾਈ ਹੋਵੇਗੀ?
ਬਿਲਕੁਲ ਜੀ, ਮੈਂ ਕਹਾਂਗਾ ਪ੍ਰਸ਼ਾਸਨ ਨੂੰ, ਤੁਸੀਂ ਮੈਨੂੰ ਤਾਂ ਕੋਈ ਨਾਂ ਲਿਖਾਇਆ ਸਰਪੰਚ ਇੱਥੇ ਲਿਖਾਇਆ, ਸਰਪੰਚ ਸਾਹਿਬ ਨੂੰ ਕੋਈ ਮੋਹਤਬਰਾਂ ਨੂੰ ਲਿਖਾਇਆ ਇੱਕ ਦੋ ਬੰਦਿਆਂ ਨੇ, ਪਰ ਉਹ ਵੀ ਪੂਰੇ ਦੈਸ਼ 'ਚ ਆਕੜ 'ਚ ਨੇ, ਕਹਿੰਦੇ ਵੀ ਅਸੀਂ ਨਾਂ ਨਹੀਂ ਲਿਖਾਉਣੇ ਤੁਹਾਨੂੰ। ਮੈਨੂੰ ਤਾਂ ਨਾਂ ਲਿਖਾਏ ਨਹੀਂ ਉਹਨਾਂ, ਪਰ ਤੁਸੀਂ ਆਪਣੇ ਲੈਵਲ ਤੇ ਨਾਂ ਪੁੱਛੋ ਉਹਨਾਂ ਦੇ ਤੇ ਸਰਪੰਚ ਸਾਹਿਬ ਨੂੰ ਨਾਂ ਲਿਖਾਏ ਆ ਤੇ ਕਿਤੋਂ ਬੰਦੇ ਦੀ ਲੋੜ ਹੋਵੇ ਆਪਾਂ ਜਾ ਕੇ ਇਹਨਾਂ ਦੇ ਵੀ ਕਿਰਾਏ ਬੰਦੇ ਚੁੱਕੀਚਣਗੇ ਤੇ ਆਪੇ ਮੈਂ ਦੂਜੇ ਉਹ ਕਿਹੜੇ ਪਤਾ ਲੱਗ ਜੂ ਕਿਹੜੇ ਸਾਧ ਕਿੰਨੇ ਬੰਦੇ ਭੇਜੇ ਸਾਧ, ਆਪੇ ਸਾਧ ਕਿੱਥੇ ਹੈਗਾ। ਮੈਂ ਤਾਂ ਇਹੀ ਕਹੂੰਗਾ ਬੰਦੇ ਸਾਰੇ ਚੁੱਕੇ ਪ੍ਰਸ਼ਾਸਨ ਇਹਨਾਂ ਨੂੰ ਚੁੱਕੇ ਤੇ ਇਹਨਾਂ ਨੂੰ ਚੁੱਕਣ ਤੋਂ ਬਾਅਦ ਮਤਲਬ ਕਿ ਆਪੇ ਉਹ ਸਾਧ ਲੱਭ ਜੂ ਕਿੱਥੇ ਹੈਗਾ ਸਾਧ। ਇਹਨਾਂ ਨੇ ਸਾਧ ਨੂੰ ਭੇਜਿਆ ਇੱਥੇ, ਮਤਲਬ ਕਿ ਸਾਧ ਨੇ ਭੇਜਿਆ ਜਿਨ੍ਹਾਂ ਨੂੰ ਇੱਥੇ, ਉਹ ਸਾਧ ਦੇ ਬੜੇ ਨੇੜੇ ਦੇ ਹੁਣ ਕਿਹੜੇ
ਸਾਧ ਘਰੋਂ ਬੇਘਰ ਹੋਇਆ ਫਿਰਦਾ ਵੀ ਲੱਭਣਾ ਪੈਣਾ ਪੁਲਿਸ ਨੂੰ।
ਵੇਖੋ ਕਿਹੜੇ ਉਹਦੇ ਬੰਦੇ ਉਹਦਾ ਸਾਧ ਦੀਆਂ ਸਫਾਈਆਂ ਦੇ ਰਹੇ ਆ ਵੀ ਬਾਬਾ ਸਾਡਾ ਸੱਚਾ ਜੀ, ਬਾਬਾ ਸਾਡਾ ਸੱਚਾ ਹੈ।
ਅੱਛਾ,
ਬਾਬਾ ਮਹੀਨਾ ਪਹਿਲਾਂ ਬਾਹਰ ਗਿਆ ਸੀ। ਉਹ ਕਹਿੰਦੇ ਕਿ ਬਾਬਾ ਪਹਿਲਾਂ ਮਹੀਨਾ ਬਾਹਰ ਅਮਰੀਕਾ ਗਿਆ ਸੀਗਾ ਤੇ ਝੂਠਾ ਇਲਜ਼ਾਮ ਲਾਇਆ ਬਾਬੇ ਤੇ।
ਅੱਛਾ,
ਉਹ ਇਹ ਬਣਾ ਰਿਹਾ। ਫਿਰ ਅਸੀਂ
ਸਰਸੇ ਵਾਲੇ ਦੇ ਚੇਲੇ ਵੀ ਸਰਸੇ ਵਾਲੇ ਨੂੰ ਕਹੀ ਜਾਂਦੇ ਨੇ ਕਸੂਰ ਹੀ ਕੋਈ ਨਹੀਂ,
ਅਜੇ ਵੀ ਹਲੇ ਬੇਕਸੂਰ ਦੱਸ ਰਹੇ ਵੀ। ਇਸ ਕਰਕੇ ਸਾਰੇ ਕਾਨੂੰਨੀ ਕਾਰਵਾਈ ਪ੍ਰਸ਼ਾਸਨ ਨੂੰ ਕਹਾਂਗਾ, ਪਟਿਆਲਾ ਐਸਐਸਪੀ ਸਾਹਿਬ ਨੂੰ ਤੇ ਦੂਜੇ ਨੂੰ ਡੀਐਸਪੀ ਸਾਹਿਬ ਰਾਜਪੁਰੇ ਨੂੰ, ਕਿਹੜੇ ਬੰਦੇ ਇੱਥੇ ਆਏ ਨੇ ਇਹਨਾਂ ਦਾ ਐਡਰੈਸ ਪੁੱਛ ਕੇ ਇਹਨਾਂ ਦੇ ਕਾਰਵਾਈ ਕਰਨ ਤੇ ਉਹ ਆਪੇ ਸਾਧ ਦੱਸਣਗੇ ਸਾਧ ਕਿੱਥੇ ਹੈਗਾ, ਬਾਬਾ ਕਿੱਥੇ ਹੈਗਾ, ਬਾਬੇ ਨੂੰ ਆਪੇ ਪੇਸ਼ ਕਰਾਉਣਗੇ ਲਿਆ ਕੇ। ਜਦੋਂ ਬਾਬਾ ਪੇਸ਼ ਹੋ ਜਾਊਗਾ ਉਹਦਾ ਰਿਮਾਂਡ ਹੋ ਜਾਊਗਾ, ਰਿਮਾਂਡ ਸਾਰੀ ਗੱਲ ਕਲੀਅਰ ਹੋ ਜਾਊਗੀ, ਆਪੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ, ਜਿਵੇਂ ਜੱਸੀ ਦਾ ਹੋਇਆ ਹੈ, ਜਿਵੇਂ ਬਲਜਿੰਦਰ ਦਾ ਹੋਇਆ, ਸਾਰੇ ਦੇ ਹੋ ਗਏ, ਵੀ ਇਹਨਾਂ ਦੇ ਵੀ ਹੋ ਜਾਏਗਾ।
ਵੀ ਜਥੇਦਾਰ ਸਾਹਿਬ ਜਸਵੀਰ ਸਿੰਘ, ਉਹਨਾਂ ਨੂੰ ਵੀ ਕੋਈ ਕਰਨੀ ਚਾਹੀਦੀ ਗੱਲਬਾਤ ਕਿ ਨਹੀਂ? ਪਿਛਲੇ ਸਮੇਂ ਦੇ ਅੰਦਰ ਕਿਸੇ ਅਕਾਲੀ ਲੀਡਰ ਨੇ ਸਿੰਘ ਸਾਹਿਬ ਨੂੰ ਥੋੜੇ ਜਿਹੇ ਧਮਕੀ ਭਰੇ ਲਹਿਜੇ ਦੇ ਵਿੱਚ ਫੋਨ ਕੀਤਾ ਸੀ ਔਰ ਉਹਨਾਂ ਨੇ ਕਹਿ ਦਿੱਤਾ ਵੀ ਵੇਖੋ, ਮੈਂ ਜਿੱਥੇ ਕੌਮ ਦਾ ਸਿੰਘ ਸਾਹਿਬ ਆ ਉੱਥੇ ਮੈਂ ਆਪਣੇ ਬੱਚਿਆਂ ਦਾ ਪਿਤਾ ਵੀ ਹਾਂ। ਕੀ ਸਿੰਘ ਸਾਹਿਬ ਨੂੰ ਆਪਣੇ ਬੱਚਿਆਂ ਦੀ ਫਿਕਰ ਹੈ? ਆਹ ਬੱਚੇ ਕਿਹਨਾਂ ਦੇ ਨੇ? ਇਹ ਕੌਮ ਦੇ ਬੱਚੇ ਨਹੀਂਗੇ? ਅੱਜ ਇੱਕ ਭੈਣ ਜਿਹੜੀ ਪੀੜਤ ਏ, ਉਹਨੂੰ ਇੱਕ ਸਾਧ ਲਾਣੇ ਨੇ ਸ਼ੋਸ਼ਣ ਕੀਤਾ ਤੇ ਅੱਜ ਸਿੰਘ ਸਾਹਿਬਾਂ ਦਾ ਬਿਆਨ ਹੀ ਨਹੀਂ ਆਇਆ ਵੀ ਅੱਜ ਆਉਣਾ ਚਾਹੀਦਾ ਬਿਆਨ ਕਿ ਨਹੀਂ ਆਉਣਾ ਚਾਹੀਦਾ?
ਸਿੰਘ ਸਾਹਿਬ, ਮਖੂ ਸਾਹਿਬ, ਪਿਛਲੇ ਕੁਝ ਦਿਨਾਂ ਤੋਂ ਤੁਸੀਂ ਦੇਖ ਰਹੇ ਹੋ, ਸਿੰਘ ਸਾਹਿਬ ਇੱਕ ਪਰਿਵਾਰ ਨੂੰ ਲੈ ਕੇ ਲੱਗੇ ਹੋਏ, ਇੱਕ ਬਾਦਲ ਬਾਦਲ ਬਾਦਲ, ਐਸਜੀਪੀਸੀ ਬਾਦਲ ਬਾਦਲ ਬਾਦਲ, ਇਸ ਤੋਂ ਅੱਗੇ ਕੋਈ ਗੱਲ ਉਹਨਾਂ ਨੂੰ ਨਜ਼ਰ ਹੀ ਨਹੀਂ ਆ ਰਹੀ। ਬਾਦਲ ਨੇ ਜਿਹੜਾ ਕੌਮ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ, ਉਹਨੂੰ ਕੌਮ ਚੰਗੀ ਤਰ੍ਹਾਂ ਜਾਣ ਚੁੱਕੀ ਹੈ ਤੇ ਕੌਮ ਨੇ ਸਜ਼ਾ ਉਹਨਾਂ ਨੂੰ ਦੇ ਦਿੱਤੀ ਹੈ। ਪੰਥ ਦੇ ਹੋਰ ਬਹੁਤ ਸਾਰੇ ਮਸਲੇ ਨੇ। ਆ ਸਾਧਾਂ ਨੇ ਡੇਰਿਆਂ ਦੇ ਵਿੱਚ ਗੰਦ ਪਾ ਛੱਡਿਆ ਆ, ਸ਼ਰੇਆਮ ਗੰਦ ਪਾਇਆ ਹੋਇਆ ਇਹਨਾਂ ਲੋਕਾਂ ਨੇ।
ਔਰ ਇਹ ਜਿਹੜੇ ਮੁਖੀ ਨੇ, ਇਹ ਫਿਰ ਪ੍ਰੈਸ ਦੇ ਰੂਬਰੂ ਹੋ ਕੇ ਬਿਆਨ ਦੇ ਰਹੇ ਨੇ, ਕਹਿੰਦੇ ਆਹ ਜਿਹੜੇ ਨੇ ਸਾਰੇ ਇਹ ਗੁਰੂ ਦੋਖੀ ਨੇ ਜੀ, ਇਹ ਨਾਨਕਸਰ ਸੰਪਰਦਾ ਦੇ ਦੋਖੀ ਨੇ। ਤੁਸੀਂ ਦੋਖੀ ਜੇ ਕਿ ਇਨਸਾਫ ਦਿਵਾਉਣ ਵਾਸਤੇ ਖੜੇ ਹੋ?
ਜਿਹੜੇ ਅਸੀਂ ਲੋਕ ਖੜੇ ਆ ਨਾ, ਅਸੀਂ ਗੁਰੂ ਦੋਖੀ ਨਹੀਂਗੇ। ਤੇ ਜਿਹੜੇ ਕੁਝ ਕੁ ਭੇਡਾਂ ਬੱਕਰੀਆਂ ਨੇ, ਇਹਨਾਂ ਨੂੰ ਸਾਧਾਂ ਨੂੰ ਗੁਰੂ ਮੰਨ ਲਿਆ ਨਾ, ਅਸੀਂ ਉਹਨਾਂ ਦੇ ਦੋਖੀ ਆ। ਜਿਹੜੇ ਇਹਨਾਂ ਦੇ ਗੁਰੂ ਨੇ, ਜਿਹੜੇ ਭੇਡਾਂ ਦੇ ਗੁਰੂ ਬਣੇ ਹੋਏ ਨੇ, ਜਿੰਨੇ ਵੀ ਨੇ, ਜਿੰਨੇ ਵੀ ਡੇਰਾਵਾਦ, ਜਿੱਥੇ ਗਲਤ ਕੰਮ ਹੋ ਰਿਹਾ, ਬੀਬੀਆਂ ਨਾਲ ਸ਼ੋਸ਼ਣ ਹੋ ਰਿਹਾ, ਬੱਚਿਆਂ ਨਾਲ ਸ਼ੋਸ਼ਣ ਹੋ ਰਿਹਾ, ਅਸੀਂ ਉਹਨਾਂ ਦੇ ਦੋਖੀ ਆ, ਅਸੀਂ ਗੁਰੂ ਦੋਖੀ ਨਹੀਂਗੇ।
ਬਿਲਕੁਲ। ਆ ਥੋੜੇ ਸਮੇਂ ਦੇ ਵਿੱਚ ਇਹਨਾਂ ਦੀਆਂ 5-6 ਵੀਡੀਓ ਆ ਗਈਆਂ। ਅਜੇ ਤੇ 5-6 ਆਈਆਂ, ਮੈਨੂੰ ਲੱਗਦਾ ਵੀ ਇਹ 1.5-2 ਮਹੀਨੇ 'ਚ ਨਹੀਂ ਆ ਗਈਆਂ। ਆਉਣ ਵਾਲੇ ਸਮੇਂ 'ਚ ਮੈਨੂੰ ਲੱਗਦਾ ਵੀ ਇਹ ਨੰਗੇ ਚਿੱਟੇ ਹੋ ਜਾਣਗੇ। ਪਰ ਪ੍ਰਸ਼ਾਸਨ ਦੀ ਗੱਲ ਕਰੀਏ, ਸਰਕਾਰ ਦੀ ਗੱਲ ਕਰੀਏ, ਸਾਡੀਆਂ ਵੱਡੀਆਂ ਸੰਪਰਦਾਵਾਂ ਇਹਨੂੰ ਅੱਜ ਵੀ ਨਿਰਦੋਸ਼ ਮੰਨਦੀਆਂ ਨੇ।
ਨਹੀਂ, ਇਹਨਾਂ ਦੇ ਕੋਲ ਮਖੂ ਸਾਹਿਬ ਪੈਸਾ ਹੈ। ਹਾਂ। ਇਹਨਾਂ ਦੇ ਕੋਲ ਬੰਦੇ ਆ। ਆ ਜਿਵੇਂ ਵੀਰ ਜਿਹੜੇ ਆਏ ਆ, ਮੈਂ ਇਹਨਾਂ ਨੂੰ ਗਲਤ ਨਹੀਂ ਕਹਿੰਦਾ।
ਜਿਹੜੇ ਵੀ ਆਏ ਆ, ਵੱਡੀਆਂ ਗੱਡੀਆਂ,
ਜਿਹੜੇ ਵੀ ਵੀਰ ਆਏ ਆ, ਮੈਂ ਗਲਤ ਨਹੀਂ ਕਹਿੰਦਾ, ਪਰ ਇਹ ਬੰਦੇ ਆਪੇ ਕੰਮ ਕਰਦੇ ਫਿਰਦੇ ਆ। ਇਦਾਂ ਤਾਂ ਪ੍ਰਸ਼ਾਸਨ ਵੀ ਨਹੀਂ ਆਪੇ ਕੰਮ ਕਰਦਾ ਫਿਰਦਾ। ਪ੍ਰਸ਼ਾਸਨ ਦੇ ਕੋਲ ਜਿੱਦਣ ਤੁਸੀਂ ਜਾਓਗੇ, ਉਦਣ ਗੋਂਗਲੂਆਂ ਤੋਂ ਮਿੱਟੀ ਝਾੜ ਦੂਗਾ ਜੀ, ਅਸੀਂ ਤਾਂ ਰੇਡ ਮਾਰੀ ਸੀ, ਅਸੀਂ ਤਾਂ ਕੀਤਾ ਸੀ, ਸਾਨੂੰ ਤਾਂ ਲੱਭਿਆ ਨਹੀਂ। ਤੇ ਪਰ ਇਹ ਬੰਦੇ, ਉਹਨਾਂ ਦੇ ਬੰਦੇ ਕੰਮ ਕਰਦੇ ਫਿਰਦੇ ਆ। ਹਲੇ ਤੱਕ ਸਾਧ ਗ੍ਰਿਫਤਾਰ ਨਹੀਂ ਹੋਇਆ। ਸਾਧ ਦੀਆਂ ਸਫਾਈਆਂ ਸਾਨੂੰ ਦੇਈ ਜਾਂਦੇ, ਇਹਨਾਂ ਨੂੰ ਦੇਈ ਜਾਂਦੇ ਆ। ਕਹੀ ਜਾਂਦੇ ਕਿ ਬਾਬਾ ਉਦੋਂ ਬਾਹਰ ਸੀ। ਭਲੇ ਉਹ ਚੰਗੀ ਗੱਲ ਆ, ਬਾਹਰ ਸੀ ਤੇ ਕਿ ਤੁਸੀਂ ਇਨਕੁਆਇਰੀ ਲਾਓ, ਸਾਧ ਪੇਸ਼ ਕਰੋ।
ਇਹੋ ਜਿਹੇ ਜਿਹੜੇ ਚੇਲੇ ਨੇ ਸਰਮਾਏਦਾਰ, ਜੇ ਉਹਨਾਂ ਦੇ ਬੱਚੇ ਨਾਲ ਇਹੋ ਜਿਹਾ ਹੋਇਆ ਹੁੰਦਾ ਤੇ ਕੀ ਉਹ ਬਾਬੇ ਨੂੰ ਨਿਰਦੋਸ਼ ਸਾਬਤ ਕਰਦੇ?
ਜਿਸ ਤਨ ਲਾਗੇ ਸੋ ਤਨ ਜਾਣੇ।
ਵੀ ਗਰੀਬ ਦੇ ਬੱਚੇ ਦਾ ਸ਼ੋਸ਼ਣ ਕਰ ਲਓ ਤੇ ਮਗਰੋਂ ਪੈਸੇ ਦੇ ਦਿਓ ਤੇ ਜਾਂ ਕਿਸੇ ਵੱਡੇ ਤੇ ਐਲੀਗੇਸ਼ਨ ਲਾ ਦਿਓ ਜਾਂ ਸਿੱਖ ਸਿਧਾਂਤਾਂ ਦੇ ਆਪਾਂ ਚੈਲੰਜ ਕਰਕੇ ਅਗਲੇ ਦਿਨ ਮਾਫੀ ਮੰਗ ਲਓ। ਇਹ ਤੇ ਖੇਡ ਹੀ ਨਹੀਂ ਬਣ ਗਈ?
ਇਹਦੇ ਵਿੱਚ ਮਖੂ ਸਾਹਿਬ ਦੋ ਗੱਲਾਂ ਆ। ਇੱਕ ਤਾਂ ਅਗਲੇ ਦਾ ਬੱਚਾ, ਭੈਣਾਂ ਦੱਸਣ ਡਈਆਂ, ਬੱਚਾ ਤਾਂ ਹੱਲੇ ਇੱਕ ਤਰੀਕੇ ਨਾਲ ਠੀਕ ਨਹੀਂ ਹੈਗਾ। ਹਾਂ, ਇੱਕ ਤਰੀਕੇ ਨਾਲ ਬੱਚਾ ਹੱਲੇ ਮਰਨਾਊ ਪਿਆ, ਸਾਧ ਗ੍ਰਿਫਤਾਰ ਨਹੀਂ ਹੋਇਆ ਤੇ ਰਾਜੀਨਾਮੇ ਦੀ ਏਡੀ ਕਿਹੜੀ ਅੱਗ ਲੱਗ ਗਈ ਯਾਰ, ਕਿਹੜੀ ਏਡੀ ਕਾਹਲੀ ਪੈ ਗਈ? ਦੂਜੀ ਗੱਲ ਇਹ ਆ ਵੀ ਇੱਕ ਤਾਂ ਇਹਨਾਂ ਨੂੰ ਚੁੱਪ ਕਰਾ ਲੈਣਾ, ਇੱਕ ਇਹਨਾਂ ਨੂੰ ਝੂਠੇ ਕਰ ਦੇਣਾ। ਇਹਨਾਂ ਨੂੰ ਕਹਿਣਾ ਵੀ ਇਹ ਤਾਂ ਐਵੇਂ ਹੀ ਆ ਜਾਂਦੇ ਜੀ ਚੱਕ ਕੇ ਤੇ ਅਗਾਂਹ ਇਹਨਾਂ ਨੇ ਤਾਂ ਉੱਥੇ ਕੋਈ ਗੱਲ ਹੈ ਹੀ ਨਹੀਂ ਸੀ, ਸਾਡਾ ਤਾਂ ਨਿਬੜ ਗਿਆ।
ਬਿਲਕੁਲ, ਬਿਲਕੁਲ।
ਤੇ ਇਹ ਵੀ ਗਾਂਹ ਤੋਂ ਕਿਸੇ ਨੂੰ ਲੋੜ ਪੈ ਗਈ, ਇਹ ਵੀ 100 ਵਾਰੀ ਸੋਚਣਗੇ। ਲੱਖੇ ਨਾਲ ਇਦਾਂ ਹੀ ਹੁੰਦਾ ਨਾ ਹਰ ਥਾਂ ਤੇ, ਜਿੱਥੇ ਕੋਈ ਆਵਾਜ਼ ਦਿੰਦਾ ਲੱਖਾ ਪਹੁੰਚ ਜਾਂਦਾ ਤੇ ਥੋੜੇ ਦਿਨਾਂ ਬਾਅਦ ਅਗਲਾ ਉਹਦੇ ਨਾਲ ਦਬਾਅ ਪਾ ਲੈਂਦਾ ਜਾਂ ਸੈਟਿੰਗ ਕਰ ਲੈਂਦਾ ਤੇ ਮੁੜ ਕੇ ਲੋਕੀ ਕਹਿਣ ਲੱਗ ਜਾਂਦੇ ਲੱਖੇ ਨੇ, ਲੱਖਾ ਤਾਂ ਗੱਲ ਸ਼ੁਰੂ ਕਰਦਾ ਤੇ ਮੁੜ ਕੇ ਕਿਸੇ ਤਨ ਪੱਤਨ ਨਹੀਂ ਲਾਉਂਦਾ। ਉਹੀ ਇਹਨਾਂ ਨਾਲ ਕਰਨਾ।
ਬਿਲਕੁਲ ਜੀ, ਇਹ ਵੇਖੋ ਪਹਿਲੇ ਦਿਨ ਤੋਂ ਇਨਸਾਫ ਦਵਾ ਰਹੇ ਨੇ। ਪਟਿਆਲੇ ਪਤਾ ਨਹੀਂ ਕਿੰਨੇ ਗੇੜੇ ਲਾਗੇ, ਜਗਰਾਉਂ ਕਿੰਨੇ ਗੇੜੇ ਲਾਗੇ, ਇੱਥੋਂ ਤੱਕ ਕਿ ਨਹੀਂ ਪਰਿਵਾਰ ਦੀ ਮਾਇਕ ਸਹਾਇਤਾ ਕਰਨ ਦੇ ਵਿੱਚ ਵੀ ਤਤਪਰ ਰਹੇ ਨੇ। ਅਸੀਂ ਆਏ ਸਾਂ, ਪਰਿਵਾਰ ਨੂੰ ਰਾਸ਼ਨ ਪਾਣੀ ਵੀ ਦਿੱਤਾ ਹੈ, ਮਾਇਕ ਸਹਾਇਤਾ ਵੀ ਕੀਤੀ ਔਰ ਅੱਗੇ ਤੋਂ ਵੀ ਪਰਿਵਾਰ ਦੇ ਨਾਲ ਆ, ਜਿੰਨੀ ਦੇਰ ਇਨਸਾਫ ਨਹੀਂ ਮਿਲਦਾ। ਵੇਖਿਓ ਜੇ ਕਿਤੇ ਭੈਣੇ ਪੈਸਿਆਂ ਦਾ ਲਾਲਚ ਵੀ ਦਿੱਤਾ ਜਾਣਾ ਹੈ, 2, 4, 5 ਲੱਖ ਰੁਪਈਆ ਚਾਹੀਦਾ ਹੈ ਕਿ ਬੱਚਿਆਂ ਨੂੰ ਇਨਸਾਫ ਚਾਹੀਦਾ ਹੈ?
ਨਹੀਂ ਵੀਰੇ, ਬੱਚੇ ਨੂੰ ਇਨਸਾਫ ਚਾਹੀਦਾ, ਬੱਚਾ ਤਾਂ ਠੀਕ ਹੀ ਨਹੀਂ ਹੈਗਾ ਵੀਰੇ।
ਇਹ ਜਿਹੜੇ ਭੈਣ ਦੇ ਅੱਥਰੂ ਬੜਾ ਕੁ ਬਿਆਨ ਕਰਦੇ ਨੇ। ਵੇਖੋ, ਜਿਹੜੀ ਮਾਂ ਨੇ ਢਿੱਡੋਂ ਜੰਮਿਆ ਹੁੰਦਾ ਤੇ ਜਦੋਂ ਬੱਚੇ ਨਾਲ ਇਹੋ ਜਿਹਾ ਵਾਪਰਦਾ ਨਾ ਵਰਤਾਰਾ, ਉਦੋਂ ਫਿਰ ਭੈਣੇ ਕੋਈ ਨਹੀਂ, ਸ਼ਾਂਤ ਹੋ ਮੇਰੀ ਭੈਣ। ਹਾਂ ਮਾਤਾ, ਕੀ ਕਹਿਣਾ ਚਾਹੁੰਦੀ ਤੂੰ?
ਤੇਰੇ ਨਾਲ ਖੜੇ ਆ ਸਾਰੇ।
ਹੈਂ?
ਸੋ ਵੇਖੋ, ਜਦੋਂ ਅੱਥਰੂ ਆ ਜਾਣ, ਅੱਥਰੂ ਸਾਰਾ ਕੁਝ ਬਿਆਨ ਕਰ ਦਿੰਦੇ ਨੇ, ਅੱਥਰੂ ਸਭ ਕੁਝ ਬਿਆਨ ਕਰ ਦਿੰਦੇ। ਹਾਂ, ਕੀ ਕਹਿਣਾ ਚਾਹੁੰਦੇ ਜੀ?
ਵੀਰ ਜੀ, ਇਸ ਬਾਰੇ ਤਾਂ ਤੁਸੀਂ ਅਕਸਰ ਹੀ ਜਾਣਦੇ ਹੋ, ਕਿਉਂਕਿ ਰੋਜ਼ ਦੀ ਨਵੀਂ ਤੋਂ ਨਵੀਂ ਵੀਡੀਓ ਆ ਰਹੀ ਹੈ ਨਾ। ਪਿੱਛੇ ਜਿਹੇ ਚਰਨ ਘਾਟ ਵਾਲੇ ਸਾਧ ਦਾ ਮਸਲਾ ਜਿਹੜਾ ਚੱਲਿਆ, ਉਹਦੀ ਇੱਕ ਵੀਡੀਓ ਜਨਤਕ ਕੀਤੀ, ਹਜੇ ਬਹੁਤ ਵੀਡੀਓ ਜਿਹੜੀਆਂ ਅੰਮ੍ਰਿਤਪਾਲ ਨੇ ਉਹ ਹਜੇ ਆਫ ਸਕਰੀਨ ਰੱਖੀਆਂ ਹੋਈਆਂ। ਇੱਕ ਵਾਰੀ ਚਲੋ ਉਹਨੂੰ
ਕਰੀ ਜਾਂਦਾ, ਅੱਜ ਇੱਕ ਹੋਰ ਕਰਤੀ ਗੱਲ।
ਬਿਲਕੁਲ, ਉਹ ਨਵੇਂ, ਉਹ ਬਾਬੇ ਲੱਖੇ ਨਾਲ ਸੰਬੰਧਿਤ ਆ, ਉਹ ਚਰਨ ਘਾਟ 80% ਡੇਰਿਆਂ ਦੇ ਵਿੱਚ
ਇੱਕੋ ਹੀ ਹੈ ਨਾ ਜੀ?
ਹਾਂ, ਡੇਰੇ ਵੱਖੋ ਵੱਖਰੀਆਂ ਬ੍ਰਾਂਚਾਂ ਦੇ ਵਿੱਚ, 80% ਬ੍ਰਾਂਚਾਂ ਦੇ ਵਿੱਚ, ਡੇਰਿਆਂ ਦੇ ਵਿੱਚ 80% 100 ਦੇ ਵਿੱਚੋਂ ਬੱਚਿਆਂ ਦੇ ਨਾਲ ਅਜਿਹੇ ਕੁਕਰਮ ਕੀਤੇ ਜਾਂਦੇ ਆ। ਇੱਕ ਹੋਰ ਇਹਦੇ ਨਾਲ ਵਿਸ਼ਾ ਬਹੁਤ ਅਜਿਹੇ, ਕਈ ਵਾਰੀ ਨਾ ਅਸੀਂ ਜਦੋਂ ਵੀਡੀਓ ਵਾਇਰਲ ਹੋ ਜਾਂਦੀਆਂ ਨੇ, ਕਹੀਦਾ ਵੀ ਸਿਆਣਾ ਵਿਆਣਾ, ਮੂੰਹ ਤੇ ਦਾੜ੍ਹੀ ਆ ਗਈ ਬੰਦੇ ਦੀ, ਬੰਦਾ ਕਿਵੇਂ ਜਨਾਨੀਆਂ ਵਾਲੇ ਲੱਛਣ ਕਰਦਾ ਹੈ, ਕੀ ਕੁਝ ਕਰਦਾ ਫਿਰਦਾ, ਹਨਾ। ਇਹ ਅਸਲ ਦੇ ਵਿੱਚ ਉਸ ਵਕਤ ਇਹਨਾਂ ਨੂੰ ਜਾਗ ਲੱਗੀ ਹੁੰਦੀ ਛੋਟੇ ਹੁੰਦਿਆਂ ਨੂੰ। ਜਿਹੜਾ ਬੰਦਾ ਛੋਟੇ ਹੁੰਦਿਆਂ ਜਿਹਦੇ ਨਾਲ ਅਜਿਹਾ ਕੁਕਰਮ ਹੋ ਜਾਏ, ਉਹ ਬੰਦਾ ਆਦਤਾਂ ਦਾ ਆਦੀ ਬਣ ਜਾਂਦਾ ਹੈ। ਉਮਰ ਬੇਸ਼ੱਕ ਭਾਵੇਂ 100 ਸਾਲ ਤੱਕ ਪਹੁੰਚ ਜਾਏ, ਪਰ ਉਹ ਆਦਤ ਕਦੀ ਨਹੀਂ ਮਰਦੀ। ਵਾਰਿਸ ਆਦਤਾਂ ਜਾਂਦੀਆਂ ਨਹੀਂ, ਭਾਵੇਂ ਕੱਟੀਏ ਪੂਰੀਆਂ ਪੂਰੀਆਂ, ਕਿਉਂਕਿ ਅਜਿਹੇ ਸਾਧ ਗੁਰੂ ਦੀ ਕਸਵੱਟੀ ਤੇ ਤਾਂ ਕੀ ਤੋਰਨਾ ਸੀ, ਅਜਿਹੀਆਂ ਮਾੜੀਆਂ ਹਰਕਤਾਂ ਦੇ ਰਾਹ ਤੇ ਤੋਰ ਦਿੰਦੇ ਆ। ਫਿਰ ਅਜਿਹੇ ਬੱਚੇ ਵੱਡੇ ਹੋ ਕੇ ਵੀ ਆਮ ਲੋਕਾਂ ਦੇ ਨਾਲ ਘਸਰਦੇ ਰਹਿੰਦੇ ਆ। ਮੈਨੂੰ ਮਾਫ਼ ਕਰਿਓ
ਪਰ ਅੱਜ ਵੱਡੀਆਂ ਟਕਸਾਲਾਂ, ਸੁਖਵੰਤ ਸਿੰਘ, ਅੱਜ ਉਹ ਕਿਉਂ ਨਹੀਂ ਐਕਸ਼ਨ ਲੈ ਰਹੀਆਂ? ਪਿਛਲੇ ਸਮੇਂ ਦੇ ਅੰਦਰ ਬਾਬਾ ਧੁੰਮਾ ਜੀ ਨੇ ਕਿਹਾ ਵੀ ਚਾਰ ਬੱਚੇ ਪੈਦਾ ਕਰੋ ਔਰ ਬੱਚੇ ਸਾਡੇ ਕੋਲ ਛੱਡ ਜਾਓ, ਅਸੀਂ ਪਾਲਾਂਗੇ। ਤੇ ਜੇ ਉੱਥੇ ਪਰਵਰਿਸ਼ ਇਹੋ ਜਿਹੀ ਹੋ ਰਹੀ ਹੈ, ਅਸੀਂ ਤੇ ਜੇ ਮੰਨ ਲਓ ਗਰੀਬ ਲਾਣਾ ਇਸ ਗੱਲੋਂ ਛੱਡਦਾ ਹੈ ਵੀ ਬੱਚੇ ਅੱਜ ਨਸ਼ੇ ਵਾਲੇ ਪਾਸਿਓਂ ਗੁਰਸਿੱਖੀ ਨਾਲ ਜੁੜ ਜਾਣਗੇ, ਕਥਾਵਾਚਕ ਬਣ ਜਾਣਗੇ, ਕੀਰਤਨੀਏ ਬਣ ਜਾਣਗੇ, ਰਾਗੀ ਢਾਡੀ ਬਣ ਜਾਣਗੇ, ਹੈਂ। ਪਰ ਇਹ ਹੈ ਵੀ ਉਹ ਉੱਥੇ ਨਾਲ ਆਹ ਜਿਹੜਾ ਹੋ ਰਿਹਾ, ਇਹਦੇ ਤੇ ਕਿਉਂ ਨਹੀਂ ਬੋਲ ਰਹੇ ਬਾਬਾ ਧੁੰਮਾ ਜੀ, ਟਕਸਾਲ ਮੁਖੀ?
ਬਿਲਕੁਲ, ਉਹਨਾਂ ਦਾ ਅਸਰ ਵੀ ਕੋਈ ਨਹੀਂ ਹੋ ਰਿਹਾ ਹਰਪਾਲ ਸਿੰਘ ਜੀ। ਤੁਸੀਂ ਇੱਕ ਹੋਰ ਵੇਖੋ, ਤੁਸੀਂ ਜਿੰਨੇ ਇਹ ਡੇਰਿਆਂ ਦੇ ਵਿੱਚ ਜਿਨ੍ਹਾਂ ਲੋਕਾਂ ਦੇ ਬੱਚੇ ਪੜ੍ਹਦੇ ਆ ਨਾ, ਉਹ ਗਰੀਬ ਲੋਕਾਂ ਦੇ ਬੱਚੇ ਪਹੁੰਚੇ ਹੋਏ ਆ। ਤੁਸੀਂ ਵੇਖਿਆ ਜੇ ਕਿਤੇ ਅਮੀਰ ਦਾ ਬੱਚਾ ਉੱਥੇ ਰਹਿੰਦਾ? ਅਮੀਰ ਦਾ ਬੱਚਾ ਕਦੀ ਵੀ ਨਹੀਂ ਉੱਥੇ ਅਜਿਹੀ ਜਿਹੜੀ ਸਿੱਖਿਆ ਉਹਨਾਂ ਤੋਂ ਲੈਣ ਵਾਸਤੇ ਜਾਂਦਾ। ਗਰੀਬ ਦੇ ਬੱਚੇ ਹੀ ਜਾਂਦੇ ਆ ਤੇ ਗਰੀਬ ਦੇ ਬੱਚਿਆਂ ਦੇ ਨਾਲ ਹੀ ਅਜਿਹੇ ਜਿਹੜੇ ਆ ਕੁਕਰਮ ਜਿਹੜੇ ਕੀਤੇ ਜਾਂਦੇ ਆ। ਬਾਕੀ ਲੋਕਾਂ ਨੂੰ ਸਾਰਾ ਕੁਝ ਇਹਨਾਂ ਸਾਧਾਂ ਤੋਂ ਪਤਾ ਲੱਗ ਗਿਆ। ਪਤਾ ਨਹੀਂ ਕਿਉਂ ਅਜਿਹੀ ਅੰਨ੍ਹੀ ਸ਼ਰਧਾ ਇਹਨਾਂ ਵਿੱਚ, ਪਤਾ ਨਹੀਂ ਕੀ ਕਾਣੇ ਕੀਤੇ ਹੁੰਦੇ ਆ ਬਾਬਿਆਂ ਦੇ ਕੋਲ। ਸ਼ਾਇਦ ਹੋ ਸਕਦਾ ਹੈ ਇਹਨਾਂ ਦੀਆਂ ਰਾਜਨੀਤਿਕ ਲੀਡਰਾਂ ਤੱਕ ਜਿਹੜੀਆਂ ਪੈੜਾਂ ਪਹੁੰਚਦੀਆਂ ਨੇ, ਲੋਕਾਂ ਨੂੰ ਇਹ ਹੁੰਦਾ ਵੀ ਕਿਤੇ ਅਜਿਹੀ ਬਿਪਤਾ ਸਾਡੇ ਤੇ ਪੈ ਜਾ, ਹੋ ਸਕਦਾ ਵੀ ਅਸੀਂ ਇਹਨਾਂ ਤੋਂ ਕੋਈ ਆਪਣਾ ਕੰਮ ਕਢਵਾ ਲਈਏ। ਅਜਿਹੀ ਸੋਚ ਦੇ ਨਾਲ ਲੋਕ ਕਿਤੇ ਨਾ ਕਿਤੇ ਜੁੜੇ ਹੁੰਦੇ ਆ। ਜਦੋਂ ਕਿਤੇ ਆਪਣੇ ਤੇ ਬਿਪਤਾ ਪੈਂਦੀ ਹੈ, ਫਿਰ ਇਹੋ ਜਿਹਾ ਹਾਲ ਹੁੰਦਾ ਭੈਣ ਜਿਵੇਂ ਬਿਆਨ ਹੀ ਨਹੀਂ ਕਰ ਸਕਦੀ ਸੀ। ਬਿਲਕੁਲ। ਮੈਂ ਨਾ ਬਹੁਤ ਕੁਝ ਬਿਆਨ ਕਰਦੇ ਆ, ਪਰ ਛੋਟੇ ਛੋਟੇ ਬੱਚੇ, ਮੈਂ ਹਜੇ ਵੀ ਕਹਿਣਾ,
ਇਹ ਬੜਾ ਕੁਝ ਬਿਆਨ ਕਰ ਗਏ। ਮਾਂ ਝਰੀਟ ਬਰਦਾਸ਼ਤ ਨਹੀਂ ਕਰਦੀ ਧੀ ਪੁੱਤਰ ਦੀ, ਤੇ ਜੇ ਉਹਦੇ ਨਾਲ ਇਹੋ ਜਿਹਾ
ਕੁਕਰਮ ਹੋ ਜਾ ਤੇ ਉਹ ਮਰਨ ਇਹਨਾਂ ਦਾ ਤਾਂ ਹੋ ਗਿਆ, ਕਿਉਂਕਿ
ਮਸਾਂ ਬਚਿਆ ਜੀ ਬੰਦਾ, ਬੱਚਾ ਅਜੇ ਵੀ ਉਹਨੂੰ ਕੁਝ ਪਚ ਨਹੀਂ ਰਿਹਾ, ਪੈਰਾਂ ਤੇ ਉਹਦੇ ਭਾਰ ਨਹੀਂ ਪੈ ਰਿਹਾ ਹੈ ਵੀ, ਮਤਲਬ ਉਹ ਅਜੇ ਵੀ ਉਹਦੀ ਸਕੈਨ ਦੇ ਵਿੱਚ ਸੀਰੀਅਸ ਡਾਕਟਰ ਦੱਸ ਰਹੇ ਨੇ। ਸੋ ਜਿਹੜੇ ਜਿਵੇਂ ਸੁਖਵੰਤ ਸਿੰਘ ਨੇ ਕਿਹਾ ਵੀ ਅੰਨ੍ਹੀ ਸ਼ਰਧਾ ਵਾਲੇ ਅੱਜ ਵੀ ਆਏ ਬੈਠੇ ਨੇ, ਸੋ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਆ, ਕਿਤੇ ਸਾਡੀ ਗੱਲਬਾਤ ਦੇ ਵਿੱਚ ਕਿਤੇ ਉਹ ਕਿਨਾਰਾ ਨਾ ਕਰ ਜਾਣ। ਦੋ ਤਿੰਨ ਵਾਰ ਹਾਲਾਂਕਿ ਪਹਿਲਾਂ ਪਿੰਡ ਲੱਭਿਆ ਗਿਆ ਵੀ ਪਿੰਡ ਕਿਹੜਾ ਹੈ। ਨਾਨਕਸਰ ਤੋਂ ਮੈਨੂੰ ਲੱਗਦਾ ਜੇ ਪਟਿਆਲੇ ਤੋਂ ਗੱਲ ਕਰੀਏ ਤਾਂ 300 ਮੀਲ ਦੂਰ ਆ, ਤੇ ਜੇ ਜਗਰਾਓਂ ਤੋਂ ਗੱਲ ਕਰੀਏ ਤੇ ਮੈਨੂੰ ਲੱਗਦਾ 150 ਮੀਲ ਦੂਰ ਪਿੰਡ ਦੇ ਵਿੱਚ ਖੜ੍ਹੇ ਆ। ਮੈਨੂੰ ਲੱਗਦਾ ਵੀ ਤਿੰਨ ਚਾਰ ਵਾਰ ਪਹਿਲਾਂ ਉਹ ਰੇਕੀ ਕਰਕੇ ਗਏ, ਫਿਰ ਉਹਨਾਂ ਸਰਪੰਚ ਦਾ ਨੰਬਰ ਲਿਆ, ਹੁਣ ਸਰਪੰਚ ਨਾਲ ਰਾਬਤਾ ਕਰਕੇ ਦੋ ਵਾਰੀ ਆਏ ਨੇ, ਪਰਿਵਾਰ ਨੂੰ ਇਹ ਗੱਲ ਕਹੀ ਗਈ ਵੀ ਅਸੀਂ ਸਰਕਾਰੀ ਮੁਲਾਜ਼ਮ ਆ। ਹਾਂਜੀ, ਹੁਣ ਅੱਜ ਉਹਨਾਂ ਨਾਲ ਵੀ ਗੱਲਬਾਤ ਕਰਦੇ
ਇੱਕ ਮੈਂ ਨਾ ਅਖੀਰ ਤੇ ਗੱਲਬਾਤ ਕਹਿਣੀ ਆ ਸੰਗਤ ਨੂੰ ਵੀ ਹੁਣ ਸੰਗਤ ਜੀ ਥੋੜ੍ਹਾ ਜਿਹਾ ਜਾਗਰੂਕ ਹੋ ਜਾਓ, ਹੁਣ ਬਚ ਜਾਓ, ਕਿਉਂਕਿ ਤੁਹਾਨੂੰ ਹੁਣ ਵੀ ਇਹਨਾਂ ਨੇ ਗਲਾਵੇ ਦੇ ਵਿੱਚ ਲੈਣਾ। ਹੁਣ ਨਾ ਕਿਤੇ ਫਸ ਜਿਆ ਜੇ, ਆਪਣੇ ਬੱਚਿਆਂ ਨੂੰ ਉਸ ਪਾਸੇ ਤੋਰਨ ਦਾ ਯਤਨ ਕਰਿਆ ਜੇ। ਇੱਕ ਸਾਨੂੰ ਸ਼ਰਮ ਜਿਹੀ ਆਉਂਦੀ ਹੈ ਜਦੋਂ ਅਜਿਹੇ ਮਸਲੇ ਦੇ ਉੱਪਰ ਨਾ ਇਹ ਮਸਲਾ ਜਿਹੜਾ ਅਸੀਂ ਜਦੋਂ ਲੋਕਾਂ ਤੱਕ ਲੈ ਕੇ ਜਾਂਦੇ ਹਾਂ, ਇਹਦੇ ਵਿੱਚ ਦਸਤਾਰਾਂ ਵਾਲਿਆਂ ਦਾ ਜਿਹੜਾ ਉਹ ਸਿਰ ਨੀਵਾਂ ਹੁੰਦਾ। ਇਸ ਤਰ੍ਹਾਂ ਕਹਿ ਲਓ, ਬਹੁਤੇ ਲੋਕ ਇਦਾਂ ਦੇ ਕਮੈਂਟ ਕਰਦੇ, ਯਾਰ ਤੁਸੀਂ ਕੀ ਤੁਹਾਨੂੰ ਲੋੜ ਪੈ ਗਈ ਸੀ, ਤੁਸੀਂ ਚਾਰ ਵਿਊਆਂ ਦੀ ਖਾਤਰ ਅਜਿਹਾ ਮਸਲਾ ਜਿਹੜਾ ਲੋਕਾਂ ਤੱਕ ਲੈ ਕੇ ਆ ਗਿਆ। ਇਹਦੇ ਵਿੱਚ ਸਰਦਾਰਾਂ ਦੀ ਹੇਠੀ ਹੁੰਦੀ ਹੈ, ਪਰ ਜੇ ਅਜਿਹੇ ਮਸਲੇ ਅਸੀਂ ਲੋਕਾਂ ਤੱਕ ਨਾ ਲੈ ਕੇ ਜਾਵਾਂਗੇ, ਬੋਲਾਂਗੇ ਨਾ, ਅਜਿਹੇ ਮਸਲੇ ਸਾਡੇ ਉਹਨਾਂ ਲੋਕਾਂ ਤੱਕ
ਇਹੋ ਜਿਹੇ ਰਾਖਸ਼ ਜਿਨ੍ਹਾਂ ਨੂੰ ਲੋਕ ਦੇਵਤੇ ਸਮਝਦੇ ਨੇ, ਉਹ ਰਾਖਸ਼ ਬਿਰਤੀ ਦਾ ਪਤਾ ਕਿਵੇਂ ਲੱਗੂਗਾ ਵੀ ਇਸ ਬੰਦੇ ਦੇ ਅੰਦਰ ਰਾਖਸ਼ ਵਸਿਆ ਹੈ? ਵੀ ਛੋਟੇ ਜਿਹੇ ਬੱਚੇ, 8-9 ਸਾਲ ਦੇ ਬੱਚੇ ਤੇ ਜ਼ੁਲਮ ਕੀਤਾ ਹੈ।
ਮੈਂ ਤਾਂ ਕਹਿੰਦਾ ਸ਼ਾਬਾਸ਼ ਹੀ ਇਹੋ ਜਿਹੀਆਂ ਜਥੇਬੰਦੀਆਂ ਦੇ। ਇੱਕ ਵਾਰੀ ਬਾਬਾ ਇਹੋ ਜਿਹਾ ਮਿੱਟੀ ਕਰ ਦੇਣਾ ਚਾਹੀਦਾ ਬਾਬਿਆਂ ਨੂੰ, ਅਜਿਹਾ ਨੂੰ ਸਲਾਖਾਂ ਪਿੱਛੇ ਘੱਟੋ ਘੱਟ ਉਮਰ ਕੈਦ ਤਾਂ ਹੋਵੇ, ਕਿਉਂਕਿ ਸਾਰੀ ਉਮਰ ਲੋਕਾਂ ਨੂੰ, ਇਰਦ ਗਿਰਦ ਦੇ ਲੋਕਾਂ ਨੂੰ ਪਤਾ ਲੱਗ ਜਾਏ, ਪੰਜਾਬ ਦੇ ਲੋਕਾਂ ਨੂੰ, ਵਿਦੇਸ਼ਾਂ ਦੇ ਲੋਕਾਂ ਨੂੰ ਪਤਾ ਲੱਗ ਜਾਏ, ਜਿਨ੍ਹਾਂ ਬਾਬਿਆਂ ਦੇ ਕੋਲੋਂ ਅਸੀਂ ਵੱਡੀਆਂ ਵੱਡੀਆਂ ਉਗਰਾਹੀਆਂ ਭੇਜੀਆਂ, ਜਿਨ੍ਹਾਂ ਕੋਲ ਬੱਚੇ ਭਿੱਜਦੇ ਰਹੇ ਤੇ ਉਹ ਬੱਚੇ ਅਜਿਹਾ ਸ਼ਿਕਾਰ ਹੁੰਦੇ ਰਹੇ, ਉਹਨਾਂ ਦੇ ਰੇਪ ਹੁੰਦੇ ਰਹੇ। ਜੇ ਸਾਡੀਆਂ ਧੀਆਂ ਜਾਂਦੀਆਂ ਨੇ, ਹੋ ਸਕਦਾ ਵੀ ਸਾਡੀਆਂ ਧੀਆਂ ਦੇ ਉੱਪਰ ਵੀ ਇਸ ਬਾਬੇ ਨੇ ਮਾੜੀ ਨਿਗਾਹ ਰੱਖੀ ਹੋਏਗੀ।
ਬਿਲਕੁਲ, ਵੀਡੀਓ ਨਸ਼ਰ ਹੋ ਰਹੀ ਹੈ ਜੀ, ਵੀਡੀਓ ਨਸ਼ਰ ਹੋ ਰਹੀ ਹੈ। ਸਿਆਣੇ ਘਰ ਦਾ ਜਾਂ ਤਕੜੇ ਘਰ ਦਾ ਰੌਲਾ ਨਹੀਂ ਪਾਉਂਦਾ, ਤੇ ਜਾਂ ਜਿਹਦੇ ਤੇ ਬਾਹਲਾ ਲੋੜ ਤੋਂ ਜ਼ਿਆਦਾ ਜ਼ੁਲਮ ਹੋ ਜਾਂਦਾ, ਉਹ ਲੋਕ ਕਚਹਿਰੀ ਦੇ ਵਿੱਚ ਆ ਜਾਂਦਾ। ਸੋ ਬੇਨਤੀ ਇਹ ਆ ਵੀ ਆਪਣੇ ਬੱਚਿਆਂ ਨੂੰ ਮੈਂ ਕਹਿੰਦਾ ਵੀ ਆਪਾਂ ਗੁਰਦੁਆਰੇ ਜਾਣੋਂ ਰੋਕਦੇ ਆ ਤੇ ਡੇਰਿਆਂ 'ਚ ਆਪਾਂ ਆਪ ਲੈ ਕੇ ਜਾਂਦੇ, ਕਿਤੇ ਨਾ ਕਿਤੇ ਅਸੀਂ ਵੀ ਗੁਨੇਗਾਰ ਆ। ਅੱਜ ਗੁਰਦੁਆਰੇ ਦੇ ਵਿੱਚ ਸਵੇਰੇ ਚੌਰ ਕਰਨ ਵਾਲਾ ਕੋਈ ਨਹੀਂ ਹੁੰਦਾ ਤੇ ਬਾਬੇ ਦੇ ਉੱਥੇ ਚੌਂਕੀ 500 ਬੰਦਾ ਭਰਦਾ ਹੁੰਦਾ। ਸੋ ਕਿਤੇ ਨਾ ਕਿਤੇ ਅਸੀਂ ਗੁਰੂ ਨਾਲੋਂ ਟੁੱਟ ਕੇ ਤੇ ਸਰੀਰਾਂ ਨਾਲ ਜੁੜੇ ਹਾਂ, ਤੇ ਜਦੋਂ ਅਸੀਂ ਸਰੀਰਾਂ ਨਾਲ ਜੁੜਾਂਗੇ ਤੇ ਇਹੋ ਜਿਹੇ ਸ਼ੋਸ਼ਣ ਹੁੰਦੇ ਰਹਿਣਗੇ। ਸੋ ਅਸੀਂ ਸ਼ਬਦ ਗੁਰੂ ਦੇ ਨਾਲ ਜੁੜੀਏ ਤੇ ਉਹ ਜਿਹੜੇ ਵੀ ਆਏ ਨੇ ਨੌਜਵਾਨ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਵੀ ਕੀ ਤੁਸੀਂ ਬਾਬੇ ਦੇ ਭੇਜੇ ਆਏ ਹੋ ਕਿ ਆਪਣੀ ਸ਼ਰਧਾ ਵੱਸ ਹੋ ਕੇ ਆਏ ਹੋ, ਕਿ ਤੁਹਾਨੂੰ ਵੀ ਵਿੱਚ ਕੋਈ ਠੂੰਗਾ ਲਾਉਣਾ ਲਾਲਚ ਏ, ਕਿ ਕਿਸ ਤਰੀਕੇ ਨਾਲ ਸੌਦਾ ਕਰਨ ਆਏ ਹੋ ਪਰਿਵਾਰ ਦੇ ਨਾਲ? ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦਾ ਯਤਨ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।